ਹਾਂ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਲਾਈਵ ਅਪਡੇਟ ਤੁਹਾਡੇ ਨਾਲ ਮੌਸਮ ਦੀ ਸਾਂਝੀ ਕਰ ਰਹੇ ਹਾਂ। ਇਸ ਸਮੇਂ ਦੀ ਤਸਵੀਰ ਦੇਖ ਸਕਦੇ ਹੋ ਤੁਸੀਂ ਕਿ ਮੌਸਮ ਬਦਲਿਆ ਹੋਇਆ, ਜਿਵੇਂ ਕਿ ਪਹਿਲਾਂ ਵੀ ਆਪਾਂ ਦੇਖਿਆ ਸੀ, ਪਰੰਤੂ ਅੱਜ ਜਿਹੜਾ ਕਿ ਚਾਂਸ ਲੱਗ ਰਹੇ ਸੀ ਕਿ ਦੁਪਹਿਰ ਤੋਂ ਪਹਿਲਾਂ ਮੌਸਮ ਹੈ ਜਿਹੜਾ ਉਹ ਸਾਫ਼ ਹੋ ਜਾਊਗਾ। ਫਿਲਹਾਲ ਮੌਸਮ ਸਾਫ਼ ਨਹੀਂ ਹੋਇਆ, ਕਿਣਮਣ ਕਣੀ ਜਿਹੜੀ ਉਹ ਲਗਾਤਾਰ ਇਸ ਸਮੇਂ ਜਾਰੀ ਹੈ। ਕਈ ਇਲਾਕਿਆਂ ਦੇ ਵਿੱਚ ਮੀਂਹ ਵੀ ਜਿਹੜਾ ਦਰਮਿਆਨਾ ਪੱਧਰ ਦਾ ਪਿਆ ਤੇ ਕਿਤੇ ਕਿਤੇ ਗੜੇਮਾਰੀ ਵੀ ਜਿਹੜੀ ਹੋਈ ਹੈ ਰਾਤ। ਹਨੇਰੀ ਆ ਜਿਹੜੀ, ਜਿਵੇਂ ਦੱਸਿਆ ਸੀ, ਦੋ ਦੋ ਵਾਰੀ ਹਨੇਰੀ ਆ ਜਿਹੜੀ ਉਹ ਆਈ ਹੈ। ਇੱਕ ਵਾਰੀ ਤਾਂ ਆਈ ਆ ਨੌ ਦਸ ਵਜੇ ਦੇ ਕਰੀਬ, ਦੂਜੀ ਆਈ ਹੈ ਜਿਹੜੀ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ। ਅਸੀਂ ਤੁਹਾਨੂੰ ਉਹ ਅਪਡੇਟ ਫੇਸਬੁੱਕ ਆਈਡੀ ਦੇ ਉੱਤੇ ਪੋਸਟ ਪਾ ਕੇ ਸਾਂਝੀ ਕਰ ਦਿੱਤੀ ਸੀ। ਤੇ ਇਸ ਸਮੇਂ ਵੀ ਮੌਸਮ ਜਿਹੜਾ ਇਸੇ ਤਰ੍ਹਾਂ ਦਾ ਰਹੂਗਾ। ਹੁਣ ਜਿਹੜਾ ਅੱਜ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਦਸ ਗਿਆਰਾਂ ਵਜੇ ਤੱਕ, ਹਜੇ ਫਿਲਹਾਲ ਜੋ ਅਪਡੇਟ ਆ ਰਹੀ ਹੈ, ਦਸ ਗਿਆਰਾਂ ਵਜੇ ਤੱਕ ਪੈਂਦਾ ਰਹੂਗਾ ਤੇ ਉਸ ਤੋਂ ਬਾਅਦ ਜੋ ਵੀ ਅਪਡੇਟ ਹੋਊਗੀ ਉਹ ਸਾਂਝੀ ਕਰਾਂਗੇ ਲਾਈਵ ਹੋ ਕੇ। ਤੇ ਤੁਸੀਂ ਚੈਨਲ ਨੂੰ ਜਿਹੜੇ ਦੋਸਤ ਮਿੱਤਰ ਪਹਿਲੀ ਵਾਰੀ ਜੁੜਨਗੇ, ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਤੇ ਤਸਵੀਰ ਦੇਖ ਸਕਦੇ ਹੋ, ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਹਲਕੀਆਂ ਦਰਮਿਆਨੇ ਰੂਪ ਦੀਆਂ ਇਸ ਸਮੇਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੋ ਰਹੀਆਂ ਨੇ। ਜੇਕਰ ਤੁਹਾਡੇ ਇਲਾਕੇ ਦੇ ਵਿੱਚ ਵੀ ਕਿਣਮਣ ਕਣੀ ਹੋ ਰਹੀ ਹੈ ਤਾਂ ਕਮੈਂਟ ਕਰ ਸਕਦੇ ਹੋ। ਇਹ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਕੁਝ ਕੁ ਖੇਤਰਾਂ ਦੇ ਵਿੱਚ ਦੁਪਹਿਰ ਤੋਂ ਪਹਿਲਾਂ ਵੀ ਹੁੰਦੀਆਂ ਰਹਿਣਗੀਆਂ, ਯਾਨੀ ਕਿ ਦਸ ਗਿਆਰਾਂ ਵਜੇ ਤੱਕ, ਦਸ ਕੁ ਵਜੇ ਤੱਕ ਇਹ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਦੋਸਤੋ, ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਅਸਮਾਨ ਦੇ ਵਿੱਚ ਬੱਦਲਵਾਈ ਜਿਹੜੀ ਉਹ ਬਣੀ ਹੋਈ ਹੈ ਤੇ ਕਈ ਜਗ੍ਹਾ ਦੇ ਉੱਤੇ ਦਰਖਤ ਨੇ ਜਿਹੜੇ ਉਹ ਵੀ ਪੱਟੇ ਗਏ ਨੇ ਤੇ ਰਾਤ ਦੀ ਬਿਜਲੀ ਜਿਹੜੀ ਉਹ ਠੱਪ ਹੋਈ ਵੀ ਆ ਬਹੁਤ ਸਾਰੇ ਇਲਾਕਿਆਂ ਦੀ, ਕਿਉਂਕਿ ਹਨੇਰੀ ਦੇ ਨਾਲ ਕਈ ਜਗ੍ਹਾ ਦੇ ਉੱਤੇ ਦਰਖਤ ਜਿਹੜੇ ਤਾਰਾਂ ਦੇ ਉੱਤੇ ਗਿਰ ਚੁੱਕੇ ਨੇ। ਉਹਨਾਂ ਦੇ ਨਾਲ ਜਿਹੜੀ ਬਿਜਲੀ ਆ ਉਹ ਰਾਤ ਦਸ ਗਿਆਰਾਂ ਵਜੇ ਤੋਂ ਪਹਿਲਾਂ ਦੀ ਹੀ ਬੰਦ ਹੋਈ ਵੀ ਹੈ, ਕਿਉਂਕਿ ਬਾਰਾਂ ਵਜੇ ਜਿਹੜੀ ਹਵਾ ਦੁਬਾਰਾ ਆਈ ਸੀ ਬਾਰਾਂ ਇੱਕ ਵਜੇ ਦੇ ਕਰੀਬ, ਉਹ ਹਨੇਰੀ ਪਹਿਲੀ ਹਨੇਰੀ ਨਾਲੋਂ ਤੇਜ਼ ਸੀ। ਜਿਵੇਂ ਅਸੀਂ ਰਾਤ ਵੀ ਲਾਈਵ ਹੋ ਕੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਰਹੇ, ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ ਲਾਈਵ ਤਸਵੀਰਾਂ ਦੇਖੀ ਵੀ ਹੋਣਗੀਆਂ ਕਿ ਉਸ ਦੇ ਵਿੱਚ ਕੁਝ ਖੇਤਰਾਂ ਦੇ ਵਿੱਚ ਜਿਹੜੀ ਬਿਜਲੀ ਕੜਕਦੀ ਰਹੀ ਤੇ ਅਸਮਾਨੀ ਬਿਜਲੀ ਬਹੁਤ ਜ਼ਿਆਦਾ ਗੜਗੜਾਹਟ ਆਉਂਦੀ ਜਿਹੜੀ ਆਪਾਂ ਨੂੰ ਸੁਣਾਈ ਦਿੱਤੀ ਹੈ। ਤੇ ਗੜੇਮਾਰੀ ਆ ਜਿਹੜੀ ਕੁਝ ਖੇਤਰਾਂ ਦੇ ਵਿੱਚ ਹੋਈ ਆ, ਥੋੜ੍ਹੀ ਜਿਹੀ ਗੜੇ ਸੀ ਜਿਹੜੇ ਉਹ ਹਲਕੇ ਦਰਮਿਆਨੇ ਪੱਧਰ ਦੇ ਬਣੇ ਹੋਏ ਸੀ। ਤੇ ਮੌਸਮ ਇਸੇ ਤਰ੍ਹਾਂ ਦਾ ਅੱਜ ਵੀ ਦੋ ਤਰੀਕ ਨੂੰ ਜਿਹੜਾ ਬਣਿਆ ਰਹੂਗਾ। ਤੇ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਮੀਂਹ ਆ ਜਿਹੜਾ ਉਹ ਪੈਂਦਾ ਹੋਇਆ ਨਜ਼ਰ ਆ ਰਿਹਾ ਹੈ। ਹਲਕੀ ਹਲਕੀ ਕਿਣਮਣ ਕਣੀ ਇਸ ਸਮੇਂ ਜਿਹੜੀ ਲਾਈਵ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ। ਦੇਖੋ ਮੀਂਹ ਆ ਜਿਹੜਾ, ਇੰਨਾ ਜਿਹੜਾ ਪਾਣੀ ਖੜਾ, ਇੰਨਾ ਇੰਨਾ ਮੀਂਹ ਆ ਜਿਹੜਾ ਰਾਤ ਤੇ ਹੁਣ ਵੀ ਪੈ ਰਿਹਾ। ਹਲਕੀ ਕਿਣਮਣ ਕਣੀ ਬੂੰਦਾਬਾਂਦੀ ਦੇ ਰੂਪ ਵਿੱਚ ਹੋ ਰਹੀ ਹੈ। ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਇਸ ਸਮੇਂ ਕਿੱਥੇ ਕਿੱਥੇ ਜਿਹੜੀ ਇਹ ਕਿਣਮਣ ਕਣੀ ਹੋ ਰਹੀ ਹੈ। ਦੋਸਤੋ, ਲਗਾਤਾਰ ਰਾਤ ਤਸਵੀਰ ਤੁਹਾਨੂੰ ਗਰਜ ਲਿਸ਼ਕਦੀ ਦਿਖਾਉਂਦੇ ਰਹੇ। ਉਸ ਤੋਂ ਬਾਅਦ ਜਿਹੜੇ ਤੁਹਾਨੂੰ ਦੱਸੀ ਸੀ ਕਿ ਦੋ ਵਾਰੀ ਹਨੇਰੀ ਆਊਗੀ, ਇੱਕ ਤਾਂ ਨੌ ਦਸ ਵਜੇ ਆਈ ਸੀ, ਉਹ ਦਰਮਿਆਨੇ ਪੱਧਰ ਦੀ ਸੀ, ਤੇ ਦੂਜੀ ਹਨੇਰੀ ਜਿਹੜੀ ਲਹਿੰਦੇ ਵਾਲੀ ਸਾਈਡ ਤੋਂ ਆਈ ਉਹ ਬਾਰਾਂ ਇੱਕ ਵਜੇ ਦੇ ਸਾਈਡ ਆਈ।
ਬਾਰਾਂ ਇੱਕ ਵਜੇ ਦੇ ਕਰੀਬ ਆਈ ਅਤੇ ਉਸ ਨਾਲ ਕਾਫੀ ਨੁਕਸਾਨ ਆ ਜਿਹੜਾ ਹੋਇਆ ਹੋਊਗਾ, ਕਿਉਂਕਿ ਉਹ ਦੂਸਰੀ ਹਨੇਰੀ ਨਾਲੋਂ ਥੋੜ੍ਹੀ ਜਿਹੀ ਤੇਜ਼ ਸੀ ਅਤੇ ਲਾਈਟ ਆ ਜਿਹੜੀ, ਬਿਜਲੀ ਆ ਜਿਹੜੀ, ਉਹ ਕਈ ਇਲਾਕਿਆਂ ਦੀ ਰਾਤ ਤੋਂ ਹੀ ਠੱਪ ਹੋਈ ਵੀ ਹੈ। ਜਿਹੜੀ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਹਨੇਰੀ ਆਈ ਸੀ ਨਾਭਾ ਏਰੀਏ ਦੇ ਵਿੱਚ ਜਾਂ ਭਵਾਨੀਗੜ੍ਹ ਏਰੀਏ ਦੇ ਵਿੱਚ, ਉਸ ਦੇ ਨਾਲ ਹਜੇ ਕਈ ਇਲਾਕਿਆਂ ਦੀ ਮੋਟਰਾਂ ਦੀ ਲਾਈਟ ਵੀ ਨਹੀਂ ਚੱਲੀ ਸੀ, ਪਰੰਤੂ ਉਹ ਹਜੇ ਵੀ ਨਹੀਂ ਚੱਲੀ ਸੀ ਤਾਂ ਦੁਬਾਰਾ ਫਿਰ ਹਨੇਰੀ ਜਿਹੜੀ ਉਹ ਤੇਜ਼ ਉਹਨਾਂ ਇਲਾਕਿਆਂ ਦੇ ਵਿੱਚ ਜਾਂ ਹੋਰ ਵੀ ਕਈ ਇਲਾਕਿਆਂ ਦੇ ਵਿੱਚ ਆਈ ਹੈ ਅਤੇ ਜਿਹਦੇ ਨਾਲ ਬਿਜਲੀ ਹੈ ਜਿਹੜੀ ਉਹ ਰਾਤ ਤੋਂ ਹੀ ਗੁੱਲ ਹੋਈ ਵੀ ਹੈ। ਬਾਕੀ ਮੁਲਾਜ਼ਮ ਲੱਗੇ ਹੋਏ ਨੇ ਕਿ ਜਲਦ ਤੋਂ ਜਲਦ ਉਹਨਾਂ ਬਿਜਲੀ ਦੀਆਂ ਤਾਰਾਂ ਨੂੰ ਠੀਕ ਕੀਤਾ ਜਾਵੇ ਜਾਂ ਦਰੱਖਤਾਂ ਨੂੰ ਕੱਟ ਕੇ ਜਿਹੜਾ ਰਸਤੇ ਜਿਹੜੇ ਬੰਦ ਹੋਏ ਵੇ ਨੇ ਉਹਨਾਂ ਨੂੰ ਖੁੱਲ੍ਹਾ ਖੋਲ੍ਹਿਆ ਜਾਵੇ। ਕਈ ਇਲਾਕਿਆਂ ਦੇ ਵਿੱਚ ਇਹ ਹਨੇਰੀ ਸੀ ਜਿਹੜੀ ਬਹੁਤ ਜ਼ਿਆਦਾ ਤੇਜ਼ ਸੀ। ਤੁਹਾਨੂੰ ਪਿਛਲੇ ਦਿਨਾਂ ਦੇ ਉੱਤੋਂ ਦੱਸਦੇ ਆ ਰਹੇ ਹਾਂ, ਇੱਕ ਮਈ ਤੋਂ ਲੈ ਕੇ ਦਸ ਬਾਰਾਂ ਮਈ ਤੱਕ ਜਿਹੜਾ ਇਹ ਲਗਾਤਾਰ ਸਿਲਸਿਲਾ ਜਾਰੀ ਰਹੂ, ਚਾਹੇ ਉਹ ਦੁਪਹਿਰ ਤੋਂ ਪਹਿਲਾਂ ਹੋਇਆ ਕਰਨਗੀਆਂ ਕਾਰਵਾਈਆਂ, ਚਾਹੇ ਉਹ ਦੁਪਹਿਰ ਤੋਂ ਬਾਅਦ ਰਾਤਾਂ ਨੂੰ ਹੋਇਆ ਕਰਨਗੀਆਂ। ਜ਼ਿਆਦਾਤਰ ਇਹ ਜਿਹੜੇ ਸਿਸਟਮ ਹੁੰਦੇ ਨੇ ਜੀ, ਇਸ ਸਿਸਟਮਾਂ ਦੇ ਜਿਹੜੇ ਪੱਛ ਪ੍ਰੀ ਮੌਨਸੂਨ ਦੇ ਵਿੱਚ, ਤਾਂ ਉਹ ਦੁਪਹਿਰ ਤੋਂ ਬਾਅਦ ਹੀ ਜ਼ਿਆਦਾ ਚਾਂਸ ਬਣਦੇ ਨੇ। ਦੁਪਹਿਰ ਤੋਂ ਬਾਅਦ ਕਿਸ ਤਰ੍ਹਾਂ ਚਾਂਸ ਬਣਦੇ ਨੇ? ਕਿਉਂਕਿ ਸਵੇਰ ਦੇ ਸਮੇਂ ਧੁੱਪ ਲੱਗ ਜਾਂਦੀ ਹੈ, ਫਿਰ ਬੱਦਲ ਬਣਦੇ ਨੇ, ਤਾਂ ਬੱਦਲ ਬਣਨ ਤੋਂ ਬਾਅਦ ਅਚਾਨਕ ਹਨੇਰੀ ਨੁਮਾ ਮਾਹੌਲ ਬਣਦਾ ਜਾਂ ਮੀਂਹ ਦੀਆਂ ਕਾਰਵਾਈਆਂ ਵਾਲਾ ਮਾਹੌਲ ਆ ਜਿਹੜਾ ਉਹ ਬਣਦਾ ਅਤੇ ਟੁੱਟਵੇਂ ਰੂਪ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਇਸ ਸਮੇਂ ਜਿਹੜੀਆਂ ਹੋ ਰਹੀਆਂ ਨੇ, ਹਲਕੀ ਹਲਕੀ ਬੂੰਦਾਬਾਂਦੀ ਹੋ ਰਹੀ ਹੈ। ਤੁਸੀਂ ਲਾਈਵ ਦੇਖ ਸਕਦੇ ਹੋ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਤੁਸੀਂ ਕਮੈਂਟ ਕਰ ਸਕਦੇ ਹੋ ਦੋਸਤੋ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋਏ ਹੋ, ਕਿਸ ਤਰ੍ਹਾਂ ਰਿਹਾ ਰਾਤ ਵਾਲਾ ਮੌਸਮ, ਕਿੰਨੀ ਕੁ ਹਨੇਰੀ ਸੀ, ਜ਼ਰੂਰ ਕਮੈਂਟ ਕਰ ਸਕਦੇ ਹੋ। ਕਈ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਤੇਜ਼ ਸੀ, ਜਿਵੇਂ ਸੰਗਰੂਰ ਵਾਲੇ ਏਰੀਏ ਦੇ ਵਿੱਚ, ਮਾਨਸਾ ਬਠਿੰਡਾ ਵਾਲੇ ਏਰੀਏ ਦੇ ਵਿੱਚ। ਇੱਧਰ ਨੂੰ ਜਿਹੜੀ ਦੁਬਾਰਾ ਜਿਹੜੀ ਦੂਜੀ ਹਨੇਰੀ ਆਈ ਆ ਉਹ ਥੋੜ੍ਹੀ ਜਿਹੀ ਹੋਰ ਵੀ ਤੇਜ਼ ਸੀ। ਜਿਹੜੀ ਪਹਿਲੀ ਹਨੇਰੀ ਸੀ ਉਹ ਹਵਾ ਦੇ ਬੁੱਲੇ ਥੋੜ੍ਹੇ ਜਿਹੇ ਹਲਕੇ ਹੁੰਦੇ, ਸਲੋਅ ਹੁੰਦੇ ਜਾਈ ਗਏ ਨੇ, ਕਿਉਂਕਿ ਪਹਿਲੀ ਹਨੇਰੀ ਆਈ ਸੀ ਸ੍ਰੀ ਅਨੰਦਪੁਰ ਸਾਹਿਬ ਵਾਲੀ ਸਾਈਡ ਤੋਂ, ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਤੋਂ, ਰੋਪੜ ਨੰਗਲ ਵਾਲੀ ਜਾਂ ਨਵਾਂਸ਼ਹਿਰ ਹੁਸ਼ਿਆਰਪੁਰ ਵਾਲੀ ਸਾਈਡ ਤੋਂ, ਇਹ ਹੌਲੀ ਹੌਲੀ ਅੱਗੇ ਵੱਲ ਨੂੰ ਵਧੀ ਅਤੇ ਉੱਧਰੋਂ ਦੂਜੀ ਹਨੇਰੀ ਜਿਹੜੀ ਆਪਾਂ ਤੁਹਾਨੂੰ ਦੂਜੇ ਤਸਵੀਰ ਦਿਖਾਈ ਸੀ ਸੈਟਲਾਈਟ ਦੇ ਵਿੱਚ ਕੱਲ੍ਹ ਦਿਨ ਵੇਲੇ, ਤਾਂ ਉਹ ਲਹਿੰਦੇ ਵਾਲੀ ਸਾਈਡ ਤੋਂ ਆਈ ਸੀ। ਲਹਿੰਦੇ ਵਾਲੀ ਸਾਈਡ ਤੋਂ ਆਈ ਹੈ ਜਿਹੜੀ ਹਨੇਰੀ, ਉਹ ਥੋੜ੍ਹੀ ਜਿਹੀ ਤੇਜ਼ ਸੀ ਅਤੇ ਇਸ ਸਮੇਂ ਵੀ ਬੱਦਲ ਜਿਹੜੇ ਬਣੇ ਹੋਏ ਨੇ ਅਤੇ ਮੀਂਹ ਦੀਆਂ ਕਾਰਵਾਈਆਂ ਇਹ ਲਗਾਤਾਰ ਜਾਰੀ ਰਹਿਣਗੀਆਂ ਅਤੇ ਇਸੇ ਤਰ੍ਹਾਂ ਇਹ ਯਾਨੀ ਕਿ ਦਸ ਗਿਆਰਾਂ ਵਜੇ ਤੱਕ ਤਾਂ ਲਗਾਤਾਰ ਜੋ ਦਿਖਾਈ ਦੇ ਰਹੀਆਂ ਨੇ ਤਸਵੀਰਾਂ ਸਾਨੂੰ, ਉਸ ਤਰ੍ਹਾਂ ਦਾ ਬਣਿਆ ਰਹੂਗਾ ਅਤੇ ਉਸ ਤੋਂ ਬਾਅਦ ਜੋ ਵੀ ਅਪਡੇਟ ਹੋਊਗੀ ਲਾਈਵ ਹੋ ਕੇ ਜਾਂ ਵੀਡੀਓ ਬਣਾ ਕੇ ਸਾਂਝੀ ਕਰ ਦੇਵਾਂਗੇ। ਫਿਲਹਾਲ ਅੱਜ ਦੋ ਤਰੀਕ ਨੂੰ ਵੀ ਜਿਹੜਾ ਮੀਂਹ ਦੀਆਂ ਕਾਰਵਾਈਆਂ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ, ਤਿੰਨ ਤਰੀਕ ਨੂੰ ਵੀ ਟੁੱਟਵੀਆਂ, ਚਾਰ ਨੂੰ ਵੀ, ਪੰਜ ਨੂੰ ਵੀ, ਛੇ ਨੂੰ ਵੀ, ਇਸ ਤਰ੍ਹਾਂ ਜਿਹੜੇ ਲਗਾਤਾਰ ਦਸ ਬਾਰਾਂ ਤਰੀਕ ਤੱਕ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਦੀਆਂ ਹੋਈਆਂ ਨਜ਼ਰ ਆਉਣਗੀਆਂ। ਤਸਵੀਰਾਂ Mosam Punjab T V ਤੁਹਾਡੇ ਨਾਲ ਹਰ ਸਮੇਂ ਸਮੇਂ ਦੇ ਉੱਤੇ ਸਾਂਝੀਆਂ ਕਰਦਾ ਰਹਿੰਦਾ। ਦੋਸਤੋ, ਲਾਈਵ ਤਸਵੀਰ ਦੇਖ ਸਕਦੇ ਹੋ ਕਿੱਥੇ ਕਿੱਥੇ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਇਸ ਸਮੇਂ ਵੀ ਹੋ ਰਹੀਆਂ ਨੇ, ਤਾਂ ਜ਼ਰੂਰ ਕਮੈਂਟ ਕਰ ਸਕਦੇ ਹੋ ਸਾਨੂੰ, ਕਿਉਂਕਿ ਜਿਹੜਾ ਕਿ ਕਈ ਇਲਾਕਿਆਂ ਦੇ ਵਿੱਚ ਰਾਤ ਗਰਜ ਲਿਸ਼ਕ ਹੋਈ ਆ, ਉਹਦੇ ਨਾਲ ਜੋ ਦਰਖਤ ਹਨੇਰੀ ਦੇ ਨਾਲ ਦਰਖਤ ਪੱਟੇ ਗਏ ਨੇ ਤੇ ਗੜੇਮਾਰੀ ਵੀ ਹੋਈ ਆ ਕਈ ਇਲਾਕਿਆਂ ਵਿੱਚ। ਜੋ ਗੜੇ ਸੀ ਪਟਿਆਲੇ ਦੇ ਵਿੱਚ ਗੜੇ ਸੀ ਥੋੜ੍ਹੇ ਥੋੜ੍ਹੇ, ਅਸੀਂ ਸਾਡੇ ਦੋਸਤ ਵੱਲੋਂ ਇੱਕ ਫੋਟੋ ਭੇਜੀ ਗਈ ਸੀ, ਪਰੰਤੂ ਉਹ ਸ਼ੇਅਰ ਨਹੀਂ ਕਰ ਪਾਏ ਅਸੀਂ ਨੈੱਟ ਬੰਦ ਕਰਨ ਕਰਕੇ, ਲਾਈਟ ਵੀ ਨਹੀਂ ਹੈਗੀ ਸੀ, ਤੇ ਇਸ ਕਰਕੇ ਉਹ ਗੜੇ ਆ ਨੇ ਜਿਹੜੇ ਕਈ ਇਲਾਕਿਆਂ ਦੇ ਵਿੱਚ ਹੋਏ ਨੇ, ਤੇ ਉਹਦੀ ਅਪਡੇਟ ਅਸੀਂ ਪੋਸਟ ਸੀ ਜਿਹੜੀ ਉਹ ਜਦੇ ਨਾਲ ਦੇ ਨਾਲ ਨੌ ਵਜੇ ਦੇ ਕਰੀਬ ਪਾ ਦਿੱਤੀ ਸੀ ਕਿ ਕਈ ਇਲਾਕਿਆਂ ਦੇ ਵਿੱਚ ਪਹਿਲੇ ਜਿਹੜਾ ਝੱਟ ਝੱਟ ਸੀ ਮੀਂਹ ਦੀ, ਉਹਦੇ ਵਿੱਚ ਗੜੇਮਾਰੀ ਜਿਹੜੀ ਹੋਈ ਹੈ ਤੇ ਕਈ ਜਗ੍ਹਾ ਦੇ ਉੱਤੇ ਦਰਖਤ ਵੀ ਨੇੜੇ ਉਹ ਪੱਟੇ ਗਏ ਨੇ। ਤੇ ਮੀਂਹ ਦੀਆਂ ਕਾਰਵਾਈਆਂ ਤੁਸੀਂ ਵੀ ਦੇਖ ਸਕਦੇ ਹੋ ਕਿ ਹੋਈਆਂ ਵੀਆਂ ਨੇ ਤੇ ਪੁਰੇ ਦੀਆਂ ਹਵਾਵਾਂ ਚੱਲ ਰਹੀਆਂ ਨੇ, ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ। ਤੇ ਹੋਰ ਤੁਸੀਂ ਦੱਸ ਸਕਦੇ ਹੋ ਕਿੱਥੇ ਕਿੱਥੇ ਜਿਹੜਾ ਮੌਸਮ ਆ ਉਹ ਇਸ ਸਮੇਂ ਬਦਲਿਆ ਹੋਇਆ, ਕਿਉਂਕਿ ਜ਼ਿਆਦਾਤਰ ਇਹ ਪਟਿਆਲਾ, ਮਲੇਰਕੋਟਲਾ, ਲੁਧਿਆਣਾ, ਸ੍ਰੀ ਫਤਿਹਗੜ੍ਹ ਸਾਹਿਬ, ਚੰਡੀਗੜ੍ਹ, ਮੋਹਾਲੀ, ਰੋਪੜ, ਨੰਗਲ, ਸ੍ਰੀ ਅਨੰਦਪੁਰ ਸਾਹਿਬ ਅਤੇ ਇੱਧਰੋਂ ਚੰਡੀਗੜ੍ਹ ਦੇ ਨਾਲ ਰੂਪਨਗਰ ਵਾਲੀ ਸਾਈਡ ਇੱਧਰੋਂ ਤੇ ਪਟਿਆਲੇ ਦੇ ਨਾਲ ਸੰਗਰੂਰ ਦੇ ਇਲਾਕੇ, ਲੁਧਿਆਣੇ ਦੇ ਇਲਾਕੇ, ਤਾਂ ਕਪੂਰਥਲਾ, ਮੋਗੇ ਦੇ ਇਲਾਕਿਆਂ ਦੇ ਵਿੱਚ ਵੀ ਇਹ ਬੱਦਲਵਾਈ ਜਿਹੜੀ ਇਸ ਸਮੇਂ ਬਣੀ ਹੋਈ ਹੈ। ਤੇ ਹੋਰ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਇਹ ਟੁੱਟਵੇਂ ਰੂਪ ਦੇ ਵਿੱਚ ਕਿਤੇ ਕਿਤੇ ਜਿਹੜੀ ਬੱਦਲਵਾਈ ਦੋਸਤੋ ਬਣੀ ਹੋਈ ਹੈ, ਜਿਵੇਂ ਸ੍ਰੀ ਮੁਕਤਸਰ ਸਾਹਿਬ, ਫਰੀਦਕੋਟ, ਆਪਾਂ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਬਠਿੰਡੇ ਦੇ ਇਲਾਕੇ, ਇਹਨਾਂ ਦੇ ਵਿੱਚ ਵੀ ਜਿਹੜੀ ਬੱਦਲਵਾਈ ਬਣੀ ਹੋਈ ਹੈ। ਤੇ ਕਿਤੇ ਕਿਤੇ ਜਿਹੜੀ ਕਿਣਮਣ ਕਣੀ ਹੋ ਰਹੀ ਹੈ, ਕਿਤੇ ਕਿਤੇ ਇਹ ਬੱਦਲਵਾਈ ਆਉਂਦੀ ਜਾਂਦੀ ਰਹੂ, ਧੁੱਪ ਛਾਂ ਵਾਲਾ ਮੌਸਮ ਬਣਦਾ ਰਹੂ। ਤੇ ਜਿਹੜੀ ਇਹ ਬੱਦਲਵਾਈ ਜ਼ਿਆਦਾਤਰ ਦਸ ਗਿਆਰਾਂ ਵਜੇ ਤੱਕ ਲਗਾਤਾਰ ਬਣੀ ਰਹੂਗੀ, ਮੀਂਹ ਦੀਆਂ ਕਾਰਵਾਈਆਂ ਕਰਦੀ ਰਹੂਗੀ। ਉਸ ਤੋਂ ਬਾਅਦ ਜੋ ਵੀ ਅਪਡੇਟ ਹੋਊਗੀ ਤਾਂ ਉਹ ਅਸੀਂ ਤੁਹਾਡੇ ਨਾਲ ਸਾਂਝੀ ਕਰ ਦੇਵਾਂਗੇ ਜਾਣਕਾਰੀ, ਕਿਉਂਕਿ ਜਿਹੜਾ ਪ੍ਰੀ ਮੌਨਸੂਨ ਦੇ ਸੀਜ਼ਨ ਦੇ ਇਹ ਸਿਸਟਮ ਹੁੰਦੇ ਨੇ ਤਾਂ ਇਹ ਦੁਪਹਿਰ ਦੇ ਸਵੇਰੇ ਦੇ ਪਹਿਲੇ ਘੰਟਿਆਂ ਵਿੱਚ ਯਾਨੀ ਕਿ ਨੌ ਦਸ ਵਜੇ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ ਧੁੱਪ ਲੱਗਦੀ ਹੈ। ਉਸ ਤੋਂ ਬਾਅਦ ਫਿਰ ਦੁਪਹਿਰ ਤੋਂ ਬਾਅਦ ਤਿੰਨ ਚਾਰ ਵਜੇ ਤੋਂ ਬਾਅਦ ਹਵਾ ਦੇ ਗੋਲਿਆਂ ਦੇ ਰੂਪ ਦੇ ਵਿੱਚ ਜਾਂ ਬੱਦਲ ਨੇ ਜਿਹੜੇ ਉੱਚੇ ਜਿਹੇ ਉਹ ਬਣ ਜਾਂਦੇ ਨੇ ਤੇ ਉਹ ਫਿਰ ਗੋਲੇ ਹਵਾ ਦੇ ਆਉਂਦੇ ਨੇ ਜਾਂ ਹਨੇਰੀ ਨੁਮਾ ਮਾਹੌਲ ਬਣਾ ਦਿੰਦੇ ਨੇ ਜਾਂ ਕਿਤੇ ਗੜੇਮਾਰੀ ਜਾਂ ਮੀਂਹ ਦੇ ਸਰਾਟੇ ਸਿੱਟੇ ਸਰਾਟੇ ਇਸ ਤਰ੍ਹਾਂ ਮਾਹੌਲ ਜਿਹੜਾ ਬਣਾ ਦਿੰਦੇ ਨੇ। ਜਿਹੜਾ ਕਿ ਸਾਨੂੰ ਇਹ ਲੱਗ ਰਿਹਾ ਸੀ ਕਿ ਲਗਾਤਾਰ ਮੀਂਹ ਇਹ ਨਹੀਂ ਪਊਗਾ, ਟੁੱਟਵੇਂ ਰੂਪ ਦੇ ਵਿੱਚ ਪਊਗਾ, ਪਰੰਤੂ ਫਿਲਹਾਲ ਜਿਹੜੀ ਅੱਜ ਦੀ ਅਪਡੇਟ ਆਈ ਹੈ, ਅੱਜ ਦੀ ਅਪਡੇਟ ਦੇ ਵਿੱਚ ਇਹੀ ਆ ਕਿ ਅੱਜ ਜਿਹੜਾ ਲਗਾਤਾਰ ਟੁੱਟਵੇਂ ਰੂਪ ਦੇ ਵਿੱਚ ਮੀਂਹ ਆ, ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਵੀ ਤੇ ਰਾਤ ਸ਼ਾਮ ਦੇ ਘੰਟਿਆਂ ਦੇ ਵਿੱਚ ਵੀ ਜਿਹੜਾ ਇਹ ਮੀਂਹ ਪੈਂਦਾ ਹੋਇਆ ਨਜ਼ਰ ਆਊਗਾ। ਕਿਉਂਕਿ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਬੱਦਲ ਜਿਹੜਾ ਉਹ ਇਸ ਸਮੇਂ ਗਾੜ੍ਹਾ ਬਣਿਆ ਹੋਇਆ ਹਰਿਆਣੇ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ ਵੀ, ਜੰਮੂ ਐਂਡ ਕਸ਼ਮੀਰ ਦੇ ਵਿੱਚ, ਦਿੱਲੀ, ਰਾਜਸਥਾਨ ਇੱਧਰ ਇਲਾਕਿਆਂ ਦੇ ਵਿੱਚ ਵੀ ਇਹ ਬੱਦਲਵਾਈ ਜਿਹੜੀ ਪਹੁੰਚੀ ਹੋਈ ਹੈ। ਦੋਸਤੋ, ਤੁਸੀਂ ਕਮੈਂਟ ਕਰ ਸਕਦੇ ਹੋ ਸਾਨੂੰ ਕਿਹੜੇ ਇਲਾਕੇ ਦੇ ਵਿੱਚੋਂ ਜੁੜੇ ਹੋਏ ਹੋ, ਕਿੱਥੇ ਕਿੱਥੇ ਇਹ ਕਿਣਮਣ ਕਣੀ ਜਿਹੜੀ ਹੋ ਰਹੀ ਹੈ। ਹਲਕੀ ਬੂੰਦਾਬਾਂਦੀ ਇਸ ਸਮੇਂ ਵੀ ਹੋ ਰਹੀ ਹੈ, ਤੁਹਾਨੂੰ ਇਹ ਤਸਵੀਰ ਦਿਖਾ ਰਹੇ ਹਾਂ। ਆਹ ਦੇਖ ਸਕਦੇ ਹੋ ਪਾਣੀ ਜਿਹੜਾ ਮੀਂਹ ਦਾ ਇਹ ਰਾਤ ਦਾ ਵੀ ਹੈ ਤੇ ਹੁਣ ਦਾ ਵੀ ਜਿਹੜਾ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਇਹ ਜਿਹੜੇ ਆਪਾਂ ਚਾਰ ਦੇ ਉੱਤੇ ਤਰਪਾਲ ਪਾਈ ਹੋਈ ਸੀ ਉਸ ਦੇ ਉੱਤੇ ਪਾਣੀ ਖੜ੍ਹਾ ਦੇਖ ਸਕਦੇ ਹੋ। ਇਸ ਤਰ੍ਹਾਂ ਜਿਹੜਾ ਹਜੇ ਮੀਂਹ ਦੀ ਇਹ ਤਸਵੀਰ ਆ ਜਿਹੜੀ ਇਹ ਹੋ ਰਹੀ ਆ ਕਿਣਮਣ ਕਣੀ। ਤੇ ਤੁਸੀਂ ਜ਼ਰੂਰ ਦੱਸੋ ਸਾਨੂੰ, ਅਸੀਂ ਤੁਹਾਡੇ ਇਲਾਕੇ ਦਾ ਨਾਮ ਜ਼ਰੂਰ ਬੋਲਾਂਗੇ ਦੋਸਤੋ। ਜਿਵੇਂ ਕਈ ਇਲਾਕੇ ਰਾਤ ਸੰਗਰੂਰ ਦੇ ਇਲਾਕੇ ਹੋ ਗਏ ਸੀ, ਲੁਧਿਆਣੇ ਦੇ ਇਲਾਕਿਆਂ ਦੇ ਵਿੱਚ ਵੀ ਆਏ ਆ ਹਨੇਰੀ, ਤੇ ਹੋਰ ਪਟਿਆਲੇ ਦੇ ਵਿੱਚ ਵੀ ਹਨੇਰੀ ਤੇ ਨਾਲ ਗੜੇਮਾਰੀ ਸੀ, ਗਰਜ ਲਿਸ਼ਕ ਸੀ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ, ਕਈ ਇਲਾਕਿਆਂ ਦੇ ਵਿੱਚ ਦਰਖਤ ਵੀ ਟੁੱਟੇ ਨੇ ਤੇ ਜਿਹੜੀ ਬਿਜਲੀ ਆ ਉਹ ਵੀ ਰਾਤ ਤੋਂ ਗੁੱਲ ਸੀ, ਗੁੱਲ ਹੋਈ ਵੀ ਆ ਕਈ ਇਲਾਕਿਆਂ ਦੇ ਵਿੱਚ। ਇਹ ਮੀਂਹ ਆ ਜਿਹੜਾ ਲਗਾਤਾਰ ਅੱਜ ਦੇ ਦਿਨ ਆਪਾਂ ਨੂੰ ਦੇਖਣ ਨੂੰ ਮਿਲੂ। ਤਾਪਮਾਨ ਦੇ ਵਿੱਚ ਰਾਹਤ ਮਿਲ ਚੁੱਕੀ ਹੈ। ਇੱਕ ਵੱਡੀ ਅਪਡੇਟ ਇਹ ਹੈ ਕਿ ਜਿਹੜੀ ਲੂ ਸੀ, ਗਰਮੀ ਸੀ, ਉਸ ਤੋਂ ਰਾਹਤ ਮਿਲ ਚੁੱਕੀ ਹੈ। ਗਰਮੀ ਤੋਂ ਰਾਹਤ ਮਿਲੀ ਹੋਈ ਹੈ ਤੇ ਇਹ ਦਸ ਬਾਰਾਂ ਤਰੀਕ ਤੱਕ ਇਸੇ ਤਰ੍ਹਾਂ ਮਿਲੀ ਗਰਮੀ ਤੋਂ ਰਾਹਤ ਮਿਲਦੀ ਰਹੂਗੀ, ਕਿਉਂਕਿ ਕਦੇ ਮੀਂਹ ਆ ਜਾਇਆ ਕਰੂ, ਕਦੇ ਹਟ ਜਾਇਆ ਕਰੂ। ਇਸ ਤਰ੍ਹਾਂ ਦਾ ਜਿਹੜਾ ਮਾਹੌਲ, ਧੁੱਪ ਛਾਂ ਵਾਲਾ ਮੌਸਮ ਹੈ ਜਿਹੜਾ ਬਣਦਾ ਰਹੂਗਾ। ਦੋਸਤੋ, ਤਸਵੀਰਾਂ ਮੌਸਮ ਦੀਆਂ ਤੁਹਾਡੇ ਨਾਲ Mosam Punjab T V ਰਾਤ ਵੀ ਦੋ ਵਾਰੀ ਲਾਈਵ ਹੋ ਕੇ ਤੁਹਾਡੇ ਨਾਲ ਅਪਡੇਟ ਸਾਂਝੀ ਕੀਤੀ ਸੀ ਕਿ ਇੱਕ ਤਾਂ ਜਿਹੜੀਆਂ ਤਸ ਪਹਿਲੀ ਹਨੇਰੀ ਸੀ ਉਹ ਨੌ ਦਸ ਵਜੇ ਦੇ ਕਰੀਬ ਹੀ ਆ ਗਈ ਸੀ ਤੇ ਉਹ ਦੂਜੀ ਹਨੇਰੀ ਜਿਹੜੀ ਬਾਰਾਂ ਤੋਂ ਇੱਕ ਵਜੇ ਦੇ ਵਿੱਚ ਵਿੱਚ ਜਿਹੜੀ ਲਗਾਤਾਰ ਚੱਲੀ ਹੈ, ਉਹਦੀ ਅਪਡੇਟ ਅਸੀਂ ਪੋਸਟ ਪਹਿਲਾਂ ਹੀ ਸ਼ੇਅਰ ਕਰ ਦਿੱਤੀ ਸੀ, ਕਿਉਂਕਿ ਜਦੋਂ ਬਿਜਲੀ ਕੜਕਦੀ ਸੀ ਉਸ ਸਮੇਂ ਅਸੀਂ ਨੈਟ ਬੰਦ ਕਰਕੇ ਉਸ ਤੋਂ ਬਾਅਦ ਕੋਈ ਅਪਡੇਟ ਵੀਡੀਓ ਨਹੀਂ ਪਾਈ ਤੇ ਤਸਵੀਰਾਂ ਤੁਹਾਡੇ ਨਾਲ ਸਮੇਂ-ਸਮੇਂ ਦੇ ਉੱਤੇ ਸਾਂਝੀਆਂ ਕਰਦੇ ਰਹੇ ਹਾਂ। ਤੁਹਾਨੂੰ ਵੀ ਕਮੈਂਟ ਬਾਕਸ ਦੇ ਵਿੱਚ ਤਸਵੀਰਾਂ ਭੇਜਣ ਲਈ ਕਿਹਾ ਸੀ, ਜਾਂ ਸਾਡੇ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਤੁਸੀਂ ਸਾਨੂੰ ਜਿਹੜੀ ਪੋਸਟ ਸ਼ੇਅਰ ਕਰ ਸਕਦੇ ਹੋ ਆਪਣੇ ਇਲਾਕੇ ਦੇ ਮੌਸਮ ਦੀ ਕਿ ਕਿਹੋ ਜਿਹਾ ਮੌਸਮ ਇਸ ਸਮੇਂ ਬਣਿਆ ਹੋਇਆ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਇਸ ਸਮੇਂ ਕਿਣਮਣ ਕਣੀ ਹੋ ਰਹੀ ਹੈ, ਜਿਵੇਂ ਸ੍ਰੀ ਫਤਿਹਗੜ੍ਹ ਸਾਹਿਬ ਹੋ ਗਿਆ, ਇੱਧਰੋਂ ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਹੋ ਗਈ, ਰੂਪਨਗਰ ਹੋ ਗਿਆ, ਰੋਪੜ ਨੰਗਲ, ਅਤੇ ਇੱਧਰੋਂ ਪਟਿਆਲੇ ਦੇ ਇਲਾਕੇ ਹੋ ਗਏ, ਮਲੇਰਕੋਟਲੇ ਦੇ, ਲੁਧਿਆਣੇ ਦੇ ਇਲਾਕੇ, ਸੰਗਰੂਰ ਦੇ ਇਲਾਕੇ, ਇਹਨਾਂ ਦੇ ਵਿੱਚ ਕਿਤੇ ਕਿਤੇ ਜਿਹੜੀ ਕਿਣਮਣ ਕਣੀ ਇਸ ਸਮੇਂ ਬਰਕਰਾਰ ਆ। ਫਾਜ਼ਿਲਕਾ, ਅਬੋਹਰ, ਬਠਿੰਡੇ ਵਾਲੀ ਸਾਈਡ ਵੀ ਜਿਹੜੀ ਕਿਤੇ ਕਿਤੇ ਕਿਣਮਣ ਕਣੀ ਜਿਹੜੀ ਬਰਕਰਾਰ ਹੈ ਤੇ ਤੁਸੀਂ ਜ਼ਰੂਰ ਦੱਸ ਸਕਦੇ ਹੋ। ਜਿਵੇਂ ਸ੍ਰੀ ਮੁਕਤਸਰ ਸਾਹਿਬ ਦੇ ਇਲਾਕੇ ਹੋ ਗਏ, ਇਹਨਾਂ ਦੇ ਵਿੱਚ ਵੀ ਕਿਤੇ ਕਿਤੇ ਜਿਹੜਾ ਬੱਦਲ ਆ ਉਹ ਪਹੁੰਚਿਆ ਹੋਇਆ ਤੇ ਕਿਣਮਣ ਕਣੀ ਦੀਆਂ ਜਿਹੜੀਆਂ ਤਸਵੀਰਾਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਨੇ। ਦੇਖ ਸਕਦੇ ਹੋ ਤੁਸੀਂ, ਇਹ ਗਾੜ੍ਹੇ ਬੱਦਲ ਨੇ ਜਿਹੜੇ, ਇਹ ਲਗਾਤਾਰ ਮੀਂਹ ਦੀਆਂ ਕਾਰਵਾਈਆਂ ਕਰਨਗੇ, ਕਿਉਂਕਿ ਪੂਰੇ ਦੀਆਂ ਹਵਾਵਾਂ ਜਿਹੜੀਆਂ ਹਜੇ ਵੀ ਲਗਾਤਾਰ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ ਤੇ ਇਹ ਚੱਲਦੀਆਂ ਰਹਿਣਗੀਆਂ ਇਸੇ ਤਰ੍ਹਾਂ ਲਗਾਤਾਰ। ਇਹ ਹੁਣ ਕਈ ਦਿਨ ਜੋ ਪੂਰਬੀ ਹਵਾਵਾਂ ਨੇ ਸਵੇਰ ਦੇ ਸਮਿਆਂ 'ਚ ਆਪਾਂ ਨੂੰ ਚੱਲਦੀਆਂ ਹੋਈਆਂ ਨਜ਼ਰ ਆਇਆ ਕਰਨਗੀਆਂ। ਤੇ ਮੀਂਹ ਦੀਆਂ ਕਾਰਵਾਈਆਂ ਅੱਜ ਦੋ ਤਰੀਕ ਨੂੰ ਵੀ ਸਵੇਰ ਦੇ ਦਸ ਗਿਆਰਾਂ ਵਜੇ ਤੱਕ, ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਫਿਰ ਜਿਹੜੀਆਂ ਹੋਣਗੀਆਂ ਤਾਂ ਉਹ ਦੁਪਹਿਰ ਦੀ ਬਾਅਦ ਅਪਡੇਟ ਆਪਾਂ ਦੁਪਹਿਰ ਬਾਅਦ ਲਾਈਵ ਹੋ ਕੇ ਦੇ ਦਾਂਗੇ ਜਾਣਕਾਰੀ। ਫਿਲਹਾਲ ਇਹੀ ਜਾਣਕਾਰੀ ਹੈ ਦੋਸਤੋ, ਅੱਜ ਦੋ ਤਰੀਕ ਨੂੰ ਵੀ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ, ਕਿਣਮਣ ਕਣੀ ਦੇ ਰੂਪ ਵਿੱਚ, ਕਿਤੇ ਛਿੱਟਾ ਛਰਾਟਾ, ਕਿਤੇ ਧੁੱਪ ਛਾਂ ਵਾਲਾ ਮੌਸਮ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਆਪਾਂ ਨੂੰ ਦੇਖਣ ਨੂੰ ਮਿਲੂਗਾ। ਤੇ ਲਾਈਵ ਸਮੇਂ-ਸਮੇਂ ਦੇ ਉੱਤੇ ਹੁੰਦੇ ਰਹਾਂਗੇ ਤੇ ਤੁਸੀਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਸਕਦੇ ਹੋ, ਘੰਟੀ ਵਾਲਾ ਬਟਨ ਦਬਾ ਕੇ ਰੱਖ ਸਕਦੇ ਹੋ, ਤਾਂ ਜੋ ਤੁਹਾਡੇ ਤੱਕ ਜਿਹੜੀ ਸਮੇਂ-ਸਮੇਂ ਦੇ ਅਪਡੇਟ ਆਉਂਦੀ ਹੈ ਉਹ ਪਹੁੰਚਦੀ ਰਹੇ। ਕਿਉਂਕਿ ਅਸੀਂ ਤੁਹਾਨੂੰ ਪਹਿਲਾਂ ਹੀ ਦੱਸ ਦਿੱਤਾ ਸੀ ਕਿ ਇੱਕ ਮਈ ਨੂੰ ਦੋ ਵਾਰੀ ਹਨੇਰੀ ਆਊਗੀ। ਦੋਸਤੋ, ਉਹ ਆਈ ਹੈ ਤੇ ਤੁਸੀਂ ਸਾਡੀ ਉਸ ਵੀਡੀਓ ਨੂੰ ਵੀ ਜਾ ਕੇ ਸੁਣ ਸਕਦੇ ਹੋ। ਇੱਕ ਤਰੀਕ ਵਾਲੀ ਹਨੇਰੀ ਇੱਕ ਤਾਂ ਨੌ ਦਸ ਵਜੇ ਦੇ ਕਰੀਬ ਹੀ ਆ ਗਈ ਸੀ ਜਿਹੜੀ, ਤੇ ਦੂਜੀ ਹਨੇਰੀ ਆਈ ਜਿਹੜੀ ਉਹ ਬਾਰਾਂ ਇੱਕ ਵਜੇ ਦੇ ਕਰੀਬ ਜਿਹੜੀ ਹਨੇਰੀ ਉਹ ਆਈ ਹੈ। ਇੱਕ ਆਈ ਆ ਆਪਾਂ ਕਹਿ ਸਕਦੇ ਹਾਂ ਹਿਮਾਚਲ ਵਾਲੀ ਸਾਈਡ ਤੋਂ, ਦੂਜੀ ਹਨੇਰੀ ਆਈ ਸੀ ਲਹਿੰਦੇ ਵਾਲੀ ਸਾਈਡ ਤੋਂ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣਿਆ। ਤੇ ਕਮੈਂਟ ਕਰਨ ਵਾਲੇ ਦੋਸਤਾਂ ਮਿੱਤਰਾਂ ਨੂੰ ਬੇਨਤੀ ਹੈ ਕਿ ਕਮੈਂਟ ਜ਼ਰੂਰ ਕਰ ਦਿਓ, ਤੁਹਾਡੇ ਇਲਾਕੇ ਦਾ ਮੌਸਮ ਇਸ ਸਮੇਂ ਕਿਹੋ ਜਿਹਾ, ਕਿੱਥੇ ਕਿੱਥੇ ਜਿਹੜੀ ਇਹ ਕਿਣਮਣ ਕਣੀ ਹੋ ਰਹੀ ਹੈ, ਤਾਂ ਜੋ ਅਸੀਂ ਜਿਹੜੀ ਜਾਣਕਾਰੀ ਦੋਸਤਾਂ ਮਿੱਤਰਾਂ ਤੱਕ ਅੱਗੇ ਸ਼ੇਅਰ ਕਰ ਸਕੀਏ। ਫਿਲਹਾਲ ਪਟਿਆਲੇ ਜ਼ਿਲ੍ਹੇ ਦੀ ਜਿਹੜੀ ਅਪਡੇਟ ਹੈ ਉਹ ਤੁਸੀਂ ਦੇਖ ਸਕਦੇ ਹੋ ਕਿ ਮੌਸਮ ਦੇ ਵਿੱਚ ਤਬਦੀਲੀ ਆਈ ਹੋਈ ਹੈ, ਬੱਦਲਵਾਈ ਬਣੀ ਹੋਈ ਹੈ। ਮਲੇਰਕੋਟਲੇ ਦੇ ਵਿੱਚ ਬੱਦਲਵਾਈ ਬਣੀ ਹੋਈ ਹੈ, ਕਿਣਮਣ ਕਣੀ ਹੋ ਰਹੀ ਹੈ। ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕਿਣਮਣ ਕਣੀ ਹੋ ਰਹੀ ਹੈ। ਚੰਡੀਗੜ੍ਹ ਮੋਹਾਲੀ ਦੇ ਸਾਈਡ ਜਿਹੜੀ ਕਿਣਮਣ ਕਣੀ ਹੋ ਰਹੀ ਹੈ, ਬੂੰਦਾਬਾਂਦੀ ਹੋ ਰਹੀ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਉਹ ਬਣਿਆ ਹੋਇਆ। ਰਾਤ ਵੀ ਕਈ ਇਲਾਕਿਆਂ ਦੇ ਵਿੱਚ ਜਿਹੜੀ ਗਰਜ ਲਿਸ਼ਕ ਹੋਈ ਹੈ, ਬਿਜਲੀ ਕੜਕੀ ਹੈ ਤੇ ਕੁਝ ਖੇਤਰਾਂ ਦੇ ਵਿੱਚ ਦਰਖਤ ਪੱਟੇ ਟੁੱਟੇ ਨੇ, ਜਿਨ੍ਹਾਂ ਦੇ ਨਾਲ ਜਿਹੜੀ ਬਿਜਲੀ ਗੁੱਲ ਹੋਈ ਹੈ ਤੇ ਕਈ ਇਲਾਕਿਆਂ ਦੇ ਵਿੱਚ ਜਿਹੜਾ ਦਰਮਿਆਨਾ ਮੀਂਹ ਆ ਉਹ ਪਿਆ ਤੇ ਗੜੇ ਨੇ ਜਿਹੜੇ ਉਹ ਵੀ ਕਈ ਇਲਾਕਿਆਂ ਦੇ ਵਿੱਚ ਥੋੜ੍ਹੇ ਥੋੜ੍ਹੇ ਪਏ ਨੇ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਰਿਹਾ ਤੇ ਅੱਜ ਵੀ ਇਸੇ ਤਰ੍ਹਾਂ ਮੀਂਹ ਦੀਆਂ ਜਿਹੜੀਆਂ ਟੁੱਟਵੇਂ ਰੂਪ ਦੇ ਵਿੱਚ ਕਾਰਵਾਈਆਂ ਆਪਾਂ ਨੂੰ ਦੋ ਤਰੀਕ ਨੂੰ ਦੇਖਣ ਨੂੰ ਮਿਲਣਗੀਆਂ, ਉਹ ਚਾਹੇ ਦਸ ਗਿਆਰਾਂ ਵਜੇ ਤੱਕ ਹੋਣ, ਚਾਹੇ ਦਸ ਗਿਆਰਾਂ ਵਜੇ ਤੋਂ ਬਾਅਦ ਹੋਣ। ਤਾਂ ਦਸ ਗਿਆਰਾਂ ਵਜੇ ਤੱਕ ਦੀ ਅਪਡੇਟ ਇਹ ਪ੍ਰਾਪਤ ਹੋ ਰਹੀ ਹੈ ਕਿ ਲਗਾਤਾਰ ਟੁੱਟਵੇਂ ਰੂਪ ਵਿੱਚ ਕਿਣਮਣ ਕਣੀ ਜਿਹੜੀ ਹੁੰਦੀ ਰਹੂਗੀ। ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ। ਕਈ ਇਲਾਕੇ ਜਿਹੜੇ ਇਸ ਮੀਂਹ ਤੋਂ ਥੋੜ੍ਹੇ ਜਿਹੇ ਵਾਂਝੇ ਵੀ ਹੋਣਗੇ ਰਾਤ ਵਾਲੀ ਹਨੇਰੀ ਤੋਂ, ਤਾਂ ਹੋ ਸਕਦਾ ਪੰਜ ਸੱਤ ਪਰਸੈਂਟ ਹੀ ਇਲਾਕੇ ਵਾਂਝੇ ਹੋਣ, ਅਦਰਵਾਈਜ਼ ਸਾਰੇ ਇਲਾਕਿਆਂ ਦੇ ਵਿੱਚ ਜਿਹੜੀ ਹਨੇਰੀ ਹੈ ਆਈ ਹੈ, ਕਿਉਂਕਿ ਪਹਿਲਾਂ ਇੱਧਰੋਂ ਪੁਆਧ ਵਾਲੀ ਸਾਈਡ ਤੋਂ ਆਈ, ਫਿਰ ਦੂਜੀ ਮਾਝੇ ਦੁਆਬੇ ਵਾਲੀ ਸਾਈਡ ਤੋਂ ਜਿਹੜੀ ਹਨੇਰੀ ਆ ਐਂਟਰ ਕਰੀ ਹੈ। ਇਸ ਕਰਕੇ ਹਨੇਰੀ ਆ ਜਿਹੜੀ ਉਹ ਜ਼ਿਆਦਾਤਰ ਸਾਰੇ ਇਲਾਕਿਆਂ ਦੇ ਵਿੱਚ ਆਈ ਹੋਊਗੀ। ਜੇਕਰ ਕੋਈ ਦੋਸਤ ਮਿੱਤਰ ਸਾਡੇ ਨਾਲ ਜੁੜਿਆ ਹੋਇਆ ਅਲੱਗ-ਅਲੱਗ ਖੇਤਰਾਂ ਦੇ ਵਿੱਚੋਂ, ਤਾਂ ਉਹ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸ ਸਕਦਾ ਹੈ। ਅਤੇ ਇਸ ਸਮੇਂ ਦੀ ਤਸਵੀਰ ਜਿਹੜੀ ਕਿਣਮਣ ਕਣੀ ਦੇ ਵਿੱਚ ਖੜ੍ਹੇ ਦਿਖਾ ਰਹੇ ਹਾਂ, ਪੂਰਬੀ ਹਵਾਵਾਂ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਇਸ ਸਮੇਂ ਜਿਹੜੇ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਹੋ ਰਹੀਆਂ ਨੇ। ਅਤੇ ਤੁਹਾਨੂੰ ਕੋਸ਼ਿਸ਼ ਕਰਦੇ ਹਾਂ ਦੋਸਤੋ ਦਰਖਤਾਂ ਦੀ ਤਸਵੀਰ ਦਿਖਾਉਣ ਦੀ, ਟੁੱਟੇ ਹੋਏ ਜਿਹੜਾ ਦਰਖਤ, ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਹੋਇਆ। ਲਾਈਵ ਤਸਵੀਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਦੀਆਂ ਹਵਾਵਾਂ ਜਿਹੜੀਆਂ ਚੱਲ ਰਹੀਆਂ ਨੇ। ਦੇਖੋ ਇਸ ਤਰ੍ਹਾਂ ਦੇ ਜਿਹੜੇ ਦਰਖਤ ਟੁੱਟੇ ਨੇ, ਜ਼ੂਮ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਦੇਖ ਸਕਦੇ ਹੋ ਜਿਹੜੇ ਸਫੈਦੇ ਇਸ ਤਰ੍ਹਾਂ ਜਿਹੜੇ ਉਹ ਟੁੱਟੇ ਨੇ ਕਈ ਇਲਾਕਿਆਂ ਦੇ ਵਿੱਚ, ਜਿਨ੍ਹਾਂ ਦੇ ਨਾਲ ਬਿਜਲੀ ਹੈ ਜਿਹੜੀ ਉਹ ਲਗਾਤਾਰ ਗੁੱਲ ਹੋਈ ਪਈ ਹੈ। ਇਹ ਜਿਹੜਾ ਦਰਖਤ ਤੁਸੀਂ ਦੇਖ ਰਹੇ ਹੋ ਟੁੱਟਿਆ ਵਾ, ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ। ਇਹ ਜਿਹੜਾ ਦਰਖਤ ਇਸ ਤਰ੍ਹਾਂ ਜਿਹੜੇ ਕਈ ਇਲਾਕਿਆਂ ਦੇ ਵਿੱਚ ਦਰਖਤ ਟੁੱਟੇ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਹਨੇਰੀਆਂ ਦਾ ਦੌਰ ਹਜੇ ਜਾਰੀ ਰਹੂਗਾ। ਹੁਣ ਜਿਹੜੀ ਦੂਜੀ ਹਨੇਰੀ ਆਉਣੀ ਹੈ ਜ਼ਿਆਦਾਤਰ ਉਹ ਉਸ ਦੇ ਚਾਂਸ ਸਾਨੂੰ ਜਿਹੜੇ ਕਿ ਪੰਜ ਤਰੀਕ ਤੋਂ ਲੈ ਕੇ ਅੱਠ ਤਰੀਕ ਦੇ ਵਿੱਚ ਵਿੱਚ ਦਿਖਾਈ ਦੇ ਰਹੇ ਨੇ। ਜੇ ਕੋਈ ਪਹਿਲਾਂ ਆਉਂਦੀ ਆ, ਬਦਲਾਵ ਆਉਂਦੇ ਨੇ, ਤਾਂ ਉਹ ਅਪਡੇਟ ਅਸੀਂ ਸਭ ਤੋਂ ਪਹਿਲਾਂ Mosam Punjab T V YouTube channel ਅਤੇ ਫੇਸਬੁੱਕ I D ਸਤਿਗੁਰ ਭੰਗੂ ਤੇ ਸਾਂਝੀ ਕਰ ਦੇਵਾਂਗੇ। ਤੇ ਤਸਵੀਰ ਤੁਸੀਂ ਦੇਖ ਸਕਦੇ ਹੋ ਦੋਸਤੋ ਕਿ ਇਸ ਸਮੇਂ ਜਿਹੜਾ ਮੌਸਮ ਆ ਪੂਰਬੀ ਹਵਾਵਾਂ ਦੇ ਨਾਲ ਬਦਲਿਆ ਹੋਇਆ। ਕਿਣਮਣ ਕਣੀ ਦੀਆਂ ਤਸਵੀਰਾਂ ਵੀ ਲਾਈਵ ਸਾਂਝੀਆਂ ਕਰ ਰਹੇ ਹਾਂ ਤੇ ਦੇਖ ਸਕਦੇ ਹੋ ਜਿਹੜੀ ਗੜੇਮਾਰੀ ਹੋਈ ਆ ਜਾਂ ਹਨੇਰੀ ਹੋਈ ਆ, ਉਹਦੇ ਨਾਲ ਟਾਂਡੇ ਨੇ ਜਿਹੜੇ ਮੱਕੀ ਦੇ ਵੀ ਟੁੱਟੇ ਪਏ ਨੇ। ਦੇਖੋ ਵਿੱਚ ਵਿੱਚ ਜਿਹੜੇ ਮੱਕੀ ਨੂੰ ਵੀ ਜਿਹੜਾ ਨੁਕਸਾਨ ਹੋਇਆ, ਕਈ ਜਿਹੜੇ ਛੋਟੀਆਂ ਮੱਕੀਆਂ ਨੇ ਉਹਨਾਂ ਦੇ ਉੱਤੇ ਟਾਂਡੇ ਨੇ ਜਿਹੜੇ ਉਹ ਟੁੱਟੇ ਨੇ, ਕਿਉਂਕਿ ਗੜੇਮਾਰੀ ਵੀ ਜਿਹੜੀ ਕਈ ਇਲਾਕਿਆਂ ਦੇ ਵਿੱਚ ਥੋੜ੍ਹੀ ਜਿਹੀ ਦਰਮਿਆਨੇ ਤੋਂ ਹਲਕੇ ਪੱਧਰ ਦੀ ਹੋਈ ਹੈ।
ਕਿਤੇ ਕਿਤੇ ਹੋਈ ਆ, ਕੋਈ ਜ਼ਿਆਦਾ ਕਿਸੇ ਇਲਾਕੇ ਦੇ ਵਿੱਚੋਂ ਨਹੀਂ ਤਸਵੀਰ ਆਈ, ਤੇ ਬਾਕੀ ਜੇਕਰ ਆਉਂਦੀਆਂ ਨੇ ਤਸਵੀਰਾਂ ਅਸੀਂ ਜ਼ਰੂਰ ਸ਼ੇਅਰ ਕਰਾਂਗੇ। ਤੁਸੀਂ ਸਾਨੂੰ ਦੋਸਤੋ ਹਰੇਕ ਕੋਈ ਵੀ ਦੋਸਤ ਮਿੱਤਰ ਸਾਨੂੰ ਭੇਜ ਸਕਦਾ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ 'ਤੇ ਆਪਣੇ ਇਲਾਕੇ ਦੇ ਮੌਸਮ ਦੀ ਜਾਂ ਮੀਂਹ ਦੀ ਤਸਵੀਰ, ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ, ਤਾਂ ਅਸੀਂ ਉਸ ਨੂੰ YouTube channel Mosam Punjab T V ਦੇ ਉੱਤੇ ਸ਼ੇਅਰ ਕਰਾਂਗੇ। ਤਸਵੀਰਾਂ ਦੇਖ ਸਕਦੇ ਹੋ ਮੀਂਹ ਦੀਆਂ, ਲਾਈਵ ਦੇ ਵਿੱਚ ਜੁੜੇ ਹੋਏ ਤੁਸੀਂ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਪੁਰੇ ਦੀਆਂ ਹਵਾਵਾਂ ਚੱਲ ਰਹੀਆਂ ਨੇ, ਕਿਤੇ ਕਿਤੇ ਦਰਖਤ ਵੀ ਟੁੱਟੇ ਹੋਏ ਨੇ, ਬਿਜਲੀ ਵੀ ਠੱਪ ਹੋਈ ਹੋਈ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਪਹਿਲੀ ਹਨੇਰੀ ਦੇ ਨਾਲ ਹੋ ਚੁੱਕਿਆ, ਜਿਹੜੀ ਕਿ ਇੱਕ ਮਈ ਦੀ ਰਾਤ ਨੂੰ ਪਹਿਲੀ ਹਨੇਰੀ ਆਈ ਆ ਨੌ ਦਸ ਵਜੇ ਦੇ ਕਰੀਬ, ਦੂਜੀ ਆਈ ਆ ਜਿਹੜੀ ਬਾਰਾਂ ਇੱਕ ਵਜੇ ਦੇ ਕਰੀਬ, ਜਿਹੜੀ ਕਿ ਦੋ ਇੱਕ ਤੇ ਦੋ ਤਰੀਕ ਦੇ ਵਿੱਚ, ਯਾਨੀ ਕਿ ਬਾਰਾਂ ਵਜੇ ਤੋਂ ਪਹਿਲਾਂ ਦੀ ਇੱਕ ਤਰੀਕ ਦੇ ਵਿੱਚ ਤੇ ਦੂਜੀ ਦੋ ਤਰੀਕ ਦੇ ਵਿੱਚ ਜਿਹੜੀ ਹਨੇਰੀ ਆ ਉਹ ਆਈ ਹੈ। ਇਸ ਤਰ੍ਹਾਂ ਦੇ ਮਾਹੌਲ ਤੋਂ ਬਾਅਦ ਲਾਈਵ ਬੱਦਲਵਾਈ ਬਣੀ ਹੋਈ ਹੈ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਹ ਬੱਦਲਵਾਈ ਦਸ ਤਰੀਕ ਤੱਕ ਨਾ ਸੌਰੀ ਇਹ ਦਸ ਬਾਰਾਂ ਤਰੀਕ ਤੱਕ ਲਗਾਤਾਰ ਰਹੂਗੀ, ਪਰੰਤੂ ਇਹ ਨਹੀਂ ਹੈਗਾ ਵੀ ਲਗਾਤਾਰ ਮੀਂਹ ਹੀ ਚੱਲਦਾ ਰਹੂ। ਟੁੱਟਵੇਂ ਰੂਪ ਵਿੱਚ ਇਹ ਕਾਰਵਾਈਆਂ ਮੌਸਮ ਜਿਹੜਾ ਕਰਦਾ ਰਹੂਗਾ। ਕਿਤੇ ਬੱਦਲ ਆਜੂ, ਕਿਤੇ ਹਨੇਰੀ ਆਜੂ, ਕਿਤੇ ਧੁੱਪ ਨਿਕਲੂ, ਕਿਤੇ ਹੋਊਗੀ। ਇਸ ਤਰ੍ਹਾਂ ਦਾ ਜਿਹੜਾ ਮੌਸਮ ਆ, ਮਾਹੌਲ ਉਹ ਬਣਦਾ ਹੋਇਆ ਨਜ਼ਰ ਆਊਗਾ। ਤਸਵੀਰਾਂ ਤੁਹਾਡੇ ਨਾਲ ਅਸੀਂ ਸਮੇਂ-ਸਮੇਂ ਦੇ ਉੱਤੇ Mosam Punjab T V ਦੇ ਉੱਤੇ ਸਾਂਝੀਆਂ ਕਰਦੇ ਰਹਾਂਗੇ। ਚਾਰੇ ਦਿਸ਼ਾਵਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਦੋਸਤੋ ਕਿ ਬੱਦਲਵਾਈ ਜਿਹੜੀ ਉਹ ਬਣੀ ਹੋਈ ਹੈ, ਲਗਾਤਾਰ ਪੁਰੇ ਦੀਆਂ ਹਵਾਵਾਂ ਤੇਜ਼ੀ ਦੇ ਨਾਲ ਚੱਲ ਰਹੀਆਂ ਨੇ ਤੇ ਕਿੱਥੇ ਕਿੱਥੇ ਜਿਹੜੇ ਇਸ ਸਮੇਂ ਕਿਣਮਣ ਕਣੀ ਜਿਹੜੀ ਬੂੰਦਾਬਾਂਦੀ ਉਹ ਹੋ ਰਹੀ ਹੈ। ਕਮੈਂਟ ਕਰ ਸਕਦੇ ਹੋ, ਸਾਨੂੰ ਸ਼ਾਰਟ ਵੀਡੀਓ ਭੇਜ ਸਕਦੇ ਹੋ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ 'ਤੇ। ਤਾਂ ਅੱਜ ਦੋ ਤਰੀਕ ਨੂੰ ਦਸ ਗਿਆਰਾਂ ਵਜੇ ਤੱਕ ਇਹ ਲਗਾਤਾਰ ਜਿਹੜੀ ਬੱਦਲਵਾਈ ਇਸੇ ਤਰ੍ਹਾਂ ਬਣੀ ਰਹੂ। ਉਸ ਤੋਂ ਬਾਅਦ ਧੁੱਪ ਛਾਂ ਵਾਲਾ ਮੌਸਮ ਜਿਹੜਾ ਉਹ ਬਣੂਗਾ ਤੇ ਜਿਹੜੀ ਇਹ ਕਿਣਮਣ ਕਣੀ ਹੈ ਪਟਿਆਲਾ ਜ਼ਿਲ੍ਹੇ ਦੇ ਵਿੱਚ ਇਸ ਸਮੇਂ ਹੋ ਰਹੀ ਹੈ। ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਇਸ ਸਮੇਂ ਬੱਦਲ ਨੇ ਜਿਹੜੇ ਉਹ ਮਲੇਰਕੋਟਲੇ ਦੇ ਵਿੱਚ, ਲੁਧਿਆਣੇ ਦੇ ਵਿੱਚ, ਪਟਿਆਲੇ ਦੇ ਵਿੱਚ, ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਚੰਡੀਗੜ੍ਹ ਦੇ ਵਿੱਚ, ਮੋਹਾਲੀ ਦੇ ਵਿੱਚ, ਰੂਪਨਗਰ ਦੇ ਵਿੱਚ ਬਣੇ ਹੋਏ ਨੇ ਤੇ ਨਵਾਂ ਸ਼ਹਿਰ, ਹੁਸ਼ਿਆਰਪੁਰ ਦੇ ਕੁਝ ਖੇਤਰਾਂ ਦੇ ਵਿੱਚ ਬਣੇ ਹੋਏ ਨੇ, ਰੋਪੜ ਨੰਗਲ ਦੇ ਕੁਝ ਖੇਤਰਾਂ ਵਿੱਚ ਬਣੇ ਹੋਏ ਨੇ, ਜਲੰਧਰ ਦੇ ਕੁਝ ਖੇਤਰਾਂ ਵਿੱਚ ਨੇ, ਲਗਾਤਾਰ ਕਿਸੇ ਵੀ ਖੇਤਰ ਦੇ ਵਿੱਚ ਨਹੀਂ ਹੈਗੇ। ਤੇ ਇਸ ਸਮੇਂ ਤੁਸੀਂ ਸੰਗਰੂਰ ਦੇ ਇਲਾਕਿਆਂ ਦੇ ਵਿੱਚ, ਫਾਜ਼ਿਲਕਾ, ਅਬੋਹਰ ਦੇ ਇਲਾਕਿਆਂ ਦੇ ਵਿੱਚ ਵੀ ਇਹ ਬੱਦਲਵਾਈ ਜਿਹੜੀ ਜ਼ਰੂਰ ਦੇਖ ਪਾ ਰਹੇ ਹੋਵੋਗੇ ਤੇ ਉੱਥੇ ਵੀ ਜਿਹੜੇ ਬੱਦਲਵਾਈ ਬਣੀ ਹੋਈ ਹੈ। ਕਿਤੇ ਕਿਤੇ ਜਿਹੜੀ ਕਿਣਮਣ ਕਣੀ ਹੋ ਰਹੀ ਹੈ, ਕਿਤੇ ਬੱਦਲਵਾਈ ਬਣੀ ਹੋਈ ਹੈ, ਕਿਤੇ ਧੁੱਪ ਛਾਂ ਵਾਲਾ ਮੌਸਮ ਜਿਹੜਾ ਉਹ ਬਣਿਆ ਹੋਇਆ। ਤੇ ਤੁਸੀਂ ਕਮੈਂਟ ਕਰਕੇ ਸਾਨੂੰ ਦੱਸ ਸਕਦੇ ਹੋ ਕਿੱਥੋਂ ਕਿੱਥੋਂ ਤੁਸੀਂ ਜੁੜੇ ਹੋਏ ਹੋ, ਤੁਹਾਡੇ ਇਲਾਕੇ ਵਿੱਚ ਕਿਹੋ ਜਿਹਾ ਮੌਸਮ ਰਿਹਾ। ਜਿਵੇਂ ਰਾਤ ਦੋ ਵਾਰੀ ਲਾਈਵ ਹੋਏ ਸੀ ਦੋਸਤੋ, ਪਹਿਲੀ ਨੌ ਵਜੇ ਦੇ ਕਰੀਬ, ਸਾਢੇ ਨੌ ਵਜੇ ਦੇ ਕਰੀਬ ਤਸਵੀਰ ਦਿਖਾਈ ਸੀ ਹਨੇਰੀ ਦੀ ਤੇ ਦੂਜੀ ਹਨੇਰੀ ਬਾਰੇ ਦੱਸਿਆ ਸੀ ਤੁਹਾਨੂੰ ਕਿ ਜਿਹੜੀ ਆਪਾਂ ਕਹਿ ਸਕਦੇ ਹਾਂ ਬਾਰਾਂ ਇੱਕ ਵਜੇ ਦੇ ਕਰੀਬ ਜਿਹੜੀ ਆਈ ਸੀ, ਉਸ ਦੇ ਨਾਲ ਵੀ ਬਹੁਤ ਸਾਰਾ ਜਿਹੜਾ ਕਈ ਖੇਤਰਾਂ ਵਿੱਚ ਨੁਕਸਾਨ ਹੋਇਆ ਤੇ ਬਿਜਲੀ ਜਿਹੜੀ ਗੁੱਲ ਹੋਈ ਹੈ ਤੇ ਜਿਹੜੇ ਅਸੀਂ ਕਹਿ ਸਕਦੇ ਹਾਂ ਦਰਖਤ ਨੇ ਉਹ ਵੀ ਟੁੱਟੇ ਨੇ ਤੇ ਪਹਿਲੇ ਜਿਹੜੇ ਸਿੱਟੇ ਸਰਾਟੇ ਸੀ, ਗਰਜ ਲਿਸਕ ਸੀ, ਉਹਦੇ ਵਿੱਚ ਕਿਤੇ ਕਿਤੇ ਜਿਹੜੇ ਗੜੇ ਉਹ ਵੀ ਪਏ ਨੇ। ਇਸ ਤਰ੍ਹਾਂ ਦਾ ਮਾਹੌਲ ਬਣਿਆ। ਤੁਸੀਂ ਜ਼ਰੂਰ ਸਾਨੂੰ ਜਿਵੇਂ ਦਰਖਤ ਟੁੱਟਿਆਂ ਦੀ, ਹਨੇਰੀ ਦੇ ਨਾਲ ਨੁਕਸਾਨ ਹੋਏ ਦੀ ਕਿਤੋਂ ਵੀ ਵੀਡੀਓ ਭੇਜਣੀ ਚਾਹੁੰਦੇ ਹੋ ਤਾਂ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਸਾਨੂੰ ਸ਼ੇਅਰ ਕਰ ਸਕਦੇ ਹੋ।
ਤੇ ਲਾਈਵ ਦੇ ਵਿੱਚ ਤੁਸੀਂ ਇਸ ਸਮੇਂ ਬੱਦਲਵਾਈ ਦੀਆਂ ਤਸਵੀਰਾਂ ਦੇਖ ਪਾ ਰਹੇ ਹੋ। ਚਾਰੇ ਦਿਸ਼ਾਵਾਂ ਦੇ ਵਿੱਚ ਇਹ ਬੱਦਲਵਾਈ ਬਣੀ ਹੋਈ ਹੈ, ਪਰੰਤੂ ਕਈ ਇਲਾਕਿਆਂ ਦੇ ਵਿੱਚ ਧੁੱਪ ਛਾਂ ਵਾਲਾ ਮੌਸਮ ਬਣਿਆ ਹੋਇਆ ਇਸ ਸਮੇਂ ਤੇ ਕਈਆਂ ਦੇ ਵਿੱਚ ਇਹ ਬੱਦਲਵਾਈ ਦੇ ਨਾਲ ਕਿਣਮਣ ਕਣੀ ਹੋ ਰਹੀ ਹੈ। ਕਈਆਂ ਦੇ ਵਿੱਚ ਫਿਲਹਾਲ ਬੱਦਲ ਪਹੁੰਚੇ ਹੀ ਨੇ, ਮੀਂਹ ਦੀਆਂ ਕਾਰਵਾਈਆਂ ਨਹੀਂ ਹੋ ਰਹੀਆਂ। ਇਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ। ਤੁਹਾਨੂੰ ਇਹ ਜਾਣਕਾਰੀ ਦੋਸਤੋ ਦੋ ਤਰੀਕ ਦੇ ਮੌਸਮ ਦੀ ਦੇ ਰਿਹਾ, ਦੁਪਹਿਰ ਤੱਕ ਦੇ ਮੌਸਮ ਦੀ ਅਪਡੇਟ ਹੈ। ਦੁਪਹਿਰ ਤੋਂ ਬਾਅਦ ਕੀ ਅਪਡੇਟ ਆਉਂਦੀ ਹੈ, ਬਦਲਾਵ ਆਉਂਦਾ ਹੈ ਦਸ ਗਿਆਰਾਂ ਵਜੇ ਤੋਂ ਬਾਅਦ, ਉਹ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਦਸ ਗਿਆਰਾਂ ਵਜੇ ਤੱਕ ਇਹ ਬੱਦਲ ਨੇ ਜਿਹੜੇ ਬਣੇ ਰਹਿਣਗੇ, ਕਿਣਮਣ ਕਣੀ ਟੁੱਟਵੇਂ ਰੂਪ ਵਿੱਚ ਹੁੰਦੀ ਰਹੂਗੀ ਤੇ ਉਸ ਤੋਂ ਬਾਅਦ ਧੁੱਪ ਨਿਕਲਣ ਦੇ ਵੀ ਚਾਂਸ ਬਣਨਗੇ। ਧੁੱਪ ਨਿਕਲ ਕੇ ਜੇਕਰ ਗਰਮੀ ਬਣਦੀ ਹੈ, ਹੁਮਸ ਜਿਹੀ ਬਣਦੀ ਹੈ, ਤਾਂ ਦੁਪਹਿਰ ਤੋਂ ਬਾਅਦ ਫਿਰ ਜਿਹੜੇ ਬੱਦਲ ਨੇ ਉੱਚੇ ਜਿਹੇ ਬਣਨਗੇ ਤੇ ਉਹਨਾਂ ਦੇ ਨਾਲ ਦੁਬਾਰਾ ਫਿਰ ਜੋ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਛਿੱਟੇ ਸਰਾਟੇ ਦੇ ਰੂਪ ਵਿੱਚ ਤਾਂ ਉਹ ਹੁੰਦੀਆਂ ਹੋਈਆਂ ਨਜ਼ਰ ਆਉਣਗੀਆਂ। ਅੱਜ ਹਨੇਰੀ ਤੋਂ ਜਿਹੜੀ ਉਹ ਥੋੜ੍ਹੀ ਜਿਹੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਹਨੇਰੀ ਬਾਰੇ ਕੋਈ ਅਪਡੇਟ ਨਹੀਂ, ਜੇਕਰ ਕੋਈ ਆਉਂਦੀ ਹੈ ਤਾਂ ਉਹ ਜ਼ਰੂਰ ਜਾਣਕਾਰੀ ਸਾਂਝੀ ਕਰ ਦੇਵਾਂਗੇ। ਫਿਲਹਾਲ ਹਨੇਰੀ ਹੈ ਜਿਹੜੀ ਹੁਣ ਪੰਜ ਤਰੀਕ ਦੇ ਨੇੜੇ ਤੇੜੇ ਆਉਣ ਦੀ ਜਿਹੜੀ ਸੰਭਾਵਨਾ ਸਾਨੂੰ ਜਾਪ ਰਹੀ ਹੈ। ਇਸ ਸਮੇਂ ਦੇਖ ਸਕਦੇ ਹੋ ਤਸਵੀਰਾਂ ਕਿ ਦਰਖਤ ਵੀ ਕਈ ਜਗ੍ਹਾ ਦੇ ਉੱਤੇ ਟੁੱਟੇ ਨੇ, ਕਈ ਜਗ੍ਹਾ ਦੇ ਉੱਤੇ ਬਿਜਲੀ ਵੀ ਗੁੱਲ ਹੋਈ ਹੈ, ਕਈ ਜਗ੍ਹਾ ਦੇ ਉੱਤੇ ਬਿਜਲੀ ਕੜਕੀ ਹੈ, ਗੜੇਮਾਰੀ ਹੋਈ ਹੈ ਤੇ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਹੋਈਆਂ ਨੇ। ਕੋਈ ਜ਼ਿਆਦਾ ਭਾਰੀ ਮੀਂਹ ਨਹੀਂ ਪਿਆ, ਹਨੇਰੀ ਥੋੜ੍ਹੀ ਜਿਹੀ ਜ਼ਿਆਦਾ ਸੀ ਤੇ ਮੀਂਹ ਦੇ ਛਿੱਟੇ ਸਰਾਟੇ ਹੀ ਪਏ ਨੇ, ਕਿਣਮਣ ਕਣੀ ਹੋਈ ਹੈ ਤੇ ਇਸ ਸਮੇਂ ਵੀ ਜਿਹੜੀ ਬੂੰਦਾਬਾਂਦੀ ਦੇ ਰੂਪ ਵਿੱਚ ਕਿਣਮਣ ਕਣੀ ਹੋ ਰਹੀ ਹੈ ਤੇ ਜਿਹੜੇ ਆਪਾਂ ਕਹਿ ਸਕਦੇ ਹਾਂ ਤਾਪਮਾਨ ਤੋਂ, ਗਰਮੀ ਤੋਂ ਜਿਹੜੀ ਉਹ ਰਾਹਤ ਆ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ, ਦਿੱਲੀ ਵਾਸੀਆਂ ਨੂੰ ਮਿਲੀ ਹੈ ਕਿ ਗਰਮੀ ਜਿਹੜੀ ਲੂ ਤੀ ਮਈ ਦੇ ਮਹੀਨੇ ਦੇ ਵਿੱਚ ਚੱਲਣੀ ਸੀ, ਉਹ ਦਸ ਗਿਆਰਾਂ ਤਰੀਕ ਤੱਕ ਹਜੇ ਨਾ ਮਾਤਰ ਦੇ ਰੂਪ ਵਿੱਚ ਹੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਦੋਸਤੋ, ਹੋਰ ਅਪਡੇਟ ਸਮੇਂ-ਸਮੇਂ ਉੱਤੇ ਸਾਂਝੀ ਕਰਦੇ ਰਹਾਂਗੇ, ਤਸਵੀਰਾਂ ਲਾਈਵ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੁਸੀਂ Mosam Punjab T V ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਸਕਦੇ ਹੋ, ਕਮੈਂਟ ਕਰ ਸਕਦੇ ਹੋ ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹਾ ਮੌਸਮ ਹੈ ਤੇ ਕਿਉਂਕਿ ਕਿਣਮਣ ਕਣੀ ਇਸ ਸਮੇਂ ਜਿੱਥੇ ਬੂੰਦਾਬਾਂਦੀ ਦੇ ਵਿੱਚ ਅਸੀਂ ਖੜ੍ਹੇ ਤੁਹਾਨੂੰ ਤਸਵੀਰਾਂ ਨੇ ਜਿਹੜੀਆਂ ਲਾਈਵ ਦਿਖਾ ਰਹੇ ਹਾਂ, ਗਾੜ੍ਹੇ ਬੱਦਲ ਬਣੇ ਹੋਏ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਬੱਦਲ ਦਸ ਗਿਆਰਾਂ ਵਜੇ ਤੱਕ ਲਗਾਤਾਰ ਦੋ ਤਰੀਕ ਨੂੰ ਬਣੇ ਰਹਿਣਗੇ ਤੇ ਮੀਂਹ ਦੀਆਂ ਕਾਰਵਾਈਆਂ ਥੋੜ੍ਹੀਆਂ ਘੱਟ ਹੀ ਹੋਣਗੀਆਂ ਤੇ ਪੂਰਬੀ ਹਵਾਵਾਂ ਲਗਾਤਾਰ ਚੱਲਦੀਆਂ ਰਹਿਣਗੀਆਂ। ਤੇ ਕੋਈ ਤੁਸੀਂ ਵੀਡੀਓ ਭੇਜਣੀ ਚਾਹੁੰਦੇ ਹੋ, ਹਨੇਰੀ ਦੇ ਨਾਲ ਦਰਖਤ ਟੁੱਟੇ ਨੇ ਜਾਂ ਕਿਤੇ ਹਨੇਰੀ ਦੇ ਨਾਲ ਕੋਈ ਹੋਰ ਨੁਕਸਾਨ ਹੋਇਆ, ਤਾਂ ਉਹਦੀ ਵੀਡੀਓ ਸਾਨੂੰ ਭੇਜ ਸਕਦੇ ਹੋ ਸਾਡੇ WhatsApp number ਦੇ ਉੱਤੇ। ਤਸਵੀਰਾਂ Mosam Punjab T V ਤੁਹਾਡੇ ਲਈ ਹਰ ਸਮੇਂ-ਸਮੇਂ ਦੇ ਉੱਤੇ ਲਾਈਵ ਲੈ ਕੇ ਆਉਂਦਾ ਰਹੂਗਾ। ਦੋਸਤੋ, ਦੇਖ ਸਕਦੇ ਹੋ ਜਿਹੜੀ ਅਪਡੇਟ ਲਾਈਵ ਦੇ ਵਿੱਚ ਜਾਣਕਾਰੀ ਜਿਹੜੀ ਉਹ ਸਾਂਝੀ ਕਰਦੇ ਰਹਾਂਗੇ ਕਿ ਮੌਸਮ ਜਿਹੜਾ ਅੱਜ ਦੋ ਤਰੀਕ ਨੂੰ ਵੀ ਧੁੱਪ ਛਾਂ ਵਾਲਾ ਬਣਦਾ ਹੋਇਆ ਨਜ਼ਰ ਆਊਗਾ, ਕਿਤੇ ਕਿਣਮਣ ਕਣੀ ਹੋਊ, ਕਿਤੇ ਮੀਂਹ ਦੀਆਂ ਕਾਰਵਾਈਆਂ ਹੋਣਗੀਆਂ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਦੇਖਣ ਨੂੰ ਮਿਲੂਗਾ ਤੇ ਇਹ ਬਾਰਾਂ ਤਰੀਕ ਤੱਕ ਜਿਹੜਾ ਇਹ ਸਿਲਸਿਲਾ ਜਾਰੀ ਰਹਿਣਾ। ਕਦੇ ਧੁੱਪ ਨਿਕਲ ਆਇਆ ਕਰੂਗੀ, ਕਦੇ ਦੁਪਹਿਰ ਤੋਂ ਬਾਅਦ ਮੀਂਹ ਦੀਆਂ ਕਾਰਵਾਈਆਂ ਹੋ ਜਾਇਆ ਕਰਨਗੀਆਂ, ਕਦੇ ਰਾਤ ਨੂੰ ਹੋ ਜਾਇਆ ਕਰਨਗੀਆਂ, ਕਦੇ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਮੀਂਹ ਦੀਆਂ ਕਾਰਵਾਈਆਂ ਹੋ ਜਾਇਆ ਕਰਨਗੀਆਂ। ਇਹ ਲਗਾਤਾਰ ਬਾਰਾਂ ਤਰੀਕ ਤੱਕ ਜਿਹੜਾ ਸਿਸਟਮ ਐਕਟਿਵ ਹੁੰਦੇ ਹੋਏ ਨਜ਼ਰ ਆਉਣਗੇ। ਇਸ ਸਮੇਂ ਦੀ ਅਪਡੇਟ ਤੁਸੀਂ ਸਾਰੇ ਜਿੰਨੇ ਵੀ ਜੁੜੇ ਹੋਏ ਹੋ ਸਾਰੇ ਦੇਖ ਸਕਦੇ ਹੋ ਕਿ ਕਿੱਥੇ ਕਿੱਥੇ ਜਿਹੜੀਆਂ ਇਹ ਕਾਰਵਾਈਆਂ ਹੋ ਰਹੀਆਂ ਨੇ, ਯਾਨੀ ਕਿ ਚੰਡੀਗੜ੍ਹ, ਮੋਹਾਲੀ, ਰੂਪਨਗਰ, ਸ੍ਰੀ ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ ਦੇ ਕੁਝ ਖੇਤਰ, ਫਾਜ਼ਿਲਕਾ, ਅਬੋਹਰ, ਬਠਿੰਡੇ ਦੇ ਕੁਝ ਖੇਤਰ, ਸ੍ਰੀ ਮੁਕਤਸਰ ਸਾਹਿਬ ਦੇ ਕੁਝ ਖੇਤਰ ਅਤੇ ਮਾਨਸਾ ਦੇ ਇਲਾਕੇ ਕੁਝ ਖੇਤਰ ਨੇ, ਮਲੇਰਕੋਟਲਾ, ਲੁਧਿਆਣੇ ਦੇ ਕੁਝ ਖੇਤਰ ਨੇ। ਇਹਨਾਂ ਦੇ ਵਿੱਚ ਇਹ ਹਲਕੀ ਹਲਕੀ ਬੂੰਦਾਬਾਂਦੀ ਦੇ ਰੂਪ ਵਿੱਚ ਕਿਣਮਣ ਕਣੀਆਂ ਜਾਂ ਬੱਦਲਵਾਈ ਪਹੁੰਚੀ ਹੋਈ ਹੈ। ਦੋਸਤੋ, ਮੀਂਹ ਹਜੇ ਫਿਲਹਾਲ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਜ਼ਿਆਦਾ ਭਾਰੀ ਮੀਂਹ ਨਹੀਂ ਪਿਆ, ਸਿਰਫ ਦਰਮਿਆਨੇ ਪੱਧਰ ਦੇ ਸਿੱਟੇ ਸਰਾਟੇ ਨੇ ਜਿਹੜੇ ਉਹ ਲੱਗੇ ਨੇ ਜਾਂ ਬੂੰਦਾਬਾਂਦੀ ਦੇ ਰੂਪ ਵਿੱਚ ਕਿਣਮਣ ਕਣੀ ਜਿਹੜੀ ਉਹ ਹੁਣ ਵੀ ਹੋ ਰਹੀ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣਿਆ ਹੋਇਆ। ਅਤੇ ਤੁਹਾਨੂੰ ਪਿਛਲੇ ਦਿਨਾਂ ਦੇ ਵਿੱਚ ਇਹ ਜਾਣਕਾਰੀ ਦਿੱਤੀ ਸੀ ਕਿ ਜਿਹੜੀ ਕਿ ਇੱਕ ਤਰੀਕ ਨੂੰ ਹਨੇਰੀ ਆਊਗੀ, ਦੋ ਵਾਰੀ ਆਊਗੀ, ਦੋਏ ਵਾਰੀ ਲਾਈਵ ਹੋ ਕੇ ਤੁਹਾਨੂੰ ਦਿਖਾਇਆ ਦੋਸਤੋ ਕਿ ਪਹਿਲੀ ਹਨੇਰੀ ਆਈ ਆ ਜਿਹੜੀ ਉਹ ਆਈ ਆਪਣੇ ਨੌ ਦਸ ਵਜੇ ਦੇ ਕਰੀਬ, ਦੂਜੀ ਹਨੇਰੀ ਆਈ ਆ ਜਿਹੜੀ ਉਹ ਬਾਰਾਂ ਇੱਕ ਵਜੇ ਦੇ ਕਰੀਬ ਹਨੇਰੀ ਆਈ ਹੈ। ਅਤੇ ਤੁਹਾਨੂੰ ਪੋਸਟ ਪਾ ਕੇ ਵੀ ਸਾਂਝੀ ਜਾਣਕਾਰੀ ਕਰ ਦਿੱਤੀ ਸੀ ਕਿ ਜਿਹੜੀ ਪਹਿਲੀ ਹਨੇਰੀ ਆਈ ਉਹ ਹਿਮਾਚਲ ਵਾਲੀ ਸਾਈਡ ਤੋਂ ਆਈ ਹੈ, ਦੂਜੀ ਹਨੇਰੀ ਜਿਹੜੀ ਲਹਿੰਦੇ ਵਾਲੀ ਸਾਈਡ ਤੋਂ ਆਈ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ ਰਿਹਾ ਅਤੇ ਉਹਦੇ ਨਾਲ ਦਰਖਤ ਪੱਟੇ ਗਏ, ਬਿਜਲੀ ਗੁੱਲ ਹੋਈ ਆ ਕਈ ਇਲਾਕਿਆਂ ਵਿੱਚ ਅਤੇ ਕਿਣਮਣ ਕਣੀ ਸਿੱਟਾ ਸਰਾਟਾ ਹੋਇਆ। ਅਤੇ ਅੱਜ ਦੋ ਤਰੀਕ ਨੂੰ ਮੌਸਮ ਜਿਹੜਾ ਕਿ ਇਸੇ ਤਰ੍ਹਾਂ ਦਾ ਬਣਿਆ ਰਹੂਗਾ, ਕੁਝ ਖੇਤਰਾਂ ਵਿੱਚ ਧੁੱਪ ਛਾਂ ਵਾਲਾ, ਕੁਝ ਦੇ ਵਿੱਚ ਹਲਕੀ ਫੁਲਕੀ ਬੂੰਦਾਬਾਂਦੀ ਵਾਲਾ, ਕਿਣਮਣ ਕਣੀ ਵਾਲਾ ਮੌਸਮ, ਜਿਹੜਾ ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਆਪਾਂ ਨੂੰ ਲਗਾਤਾਰ ਦੇਖਣ ਨੂੰ ਮਿਲੂਗਾ, ਕਿਉਂਕਿ ਬੱਦਲਵਾਈ ਤੁਸੀਂ ਦੇਖ ਸਕਦੇ ਹੋ, ਗਾੜ੍ਹੇ ਬੱਦਲ ਨੇ ਅਸਮਾਨ ਦੇ ਵਿੱਚ ਕਈ ਇਲਾਕਿਆਂ ਦੇ ਵਿੱਚ ਅੱਜ ਹਜੇ ਵੀ ਬਣੇ ਹੋਏ ਨੇ। ਕਮੈਂਟ ਜ਼ਰੂਰ ਕਰਿਓ ਦੋਸਤੋ, ਤੁਹਾਡੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਅਸੀਂ ਦੋਸਤਾਂ ਮਿੱਤਰਾਂ ਤੱਕ ਇਹ ਜਾਣਕਾਰੀ ਜਿਹੜੀ ਅੱਗੇ ਤੁਹਾਡਾ ਨਾਮ ਲੈ ਕੇ, ਇਲਾਕੇ ਦਾ ਨਾਮ ਦੱਸ ਕੇ ਜਾਣਕਾਰੀ ਸਾਂਝੀ ਕਰ ਸਕੀਏ। ਇਸ ਸਮੇਂ ਤੁਸੀਂ ਪਟਿਆਲੇ ਜ਼ਿਲ੍ਹੇ ਦੀ ਤਸਵੀਰ ਲਾਈਵ ਦੇਖ ਸਕਦੇ ਹੋ। ਬੱਦਲਵਾਈ ਦੇ ਨਾਲ ਨਾਲ ਹਵਾਵਾਂ ਚੱਲ ਰਹੀਆਂ ਠੰਡੀਆਂ, ਗਰਮੀ ਤੋਂ ਰਾਹਤ ਮਿਲ ਚੁੱਕੀ ਹੈ ਪੰਜਾਬ ਵਾਸੀਆਂ ਨੂੰ, ਹਰਿਆਣਾ ਵਾਸੀਆਂ ਨੂੰ, ਦਿੱਲੀ ਵਾਸੀਆਂ ਨੂੰ ਇਹ ਗਰਮੀ ਤੋਂ ਜਿਹੜੀ ਰਾਹਤ ਆ ਉਹ ਮਿਲੀ ਹੋਈ ਹੈ, ਕਿਉਂਕਿ ਜਿਹੜੀ ਮਈ ਦੇ ਮਹੀਨੇ ਦੇ ਵਿੱਚ ਲੂ ਚੱਲਣੀ ਹੁੰਦੀ ਹੈ ਉਸ ਦੇ ਉੱਤੋਂ ਜਿਹੜੀ ਰਾਹਤ ਆ ਉਹ ਆਪਾਂ ਨੂੰ ਮਿਲ ਚੁੱਕੀ ਹੈ। ਤਸਵੀਰਾਂ Mosam Punjab T V ਦੇ ਉੱਤੇ ਦੋਸਤੋ ਸਾਂਝੀਆਂ ਕਰ ਰਿਹਾ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਤੁਹਾਡੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਜਿਹੜੀ ਸਾਨੂੰ ਸਾਂਝੀ ਕਰਿਓ ਕਿ ਕਿਹੋ ਜਿਹਾ ਮੌਸਮ ਹੈ ਅਤੇ ਲਾਈਕ ਕਰਕੇ ਸਾਨੂੰ ਸਪੋਰਟ ਕਰਿਓ। ਤਦ ਤੱਕ ਲਈ ਦੋਸਤੋ ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਬਣੇ ਰਹੋ। ਮੌਸਮ ਦੇਖ ਸਕਦੇ ਹੋ, ਪੂਰਬੀ ਹਵਾਵਾਂ ਹੋਰ ਵੀ ਤੇਜ਼ ਹੋ ਚੁੱਕੀਆਂ ਨੇ, ਜਿਨ੍ਹਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਫੇਰ ਮੀਂਹ ਦੀਆਂ ਕਾਰਵਾਈਆਂ ਤਿਆਰ ਨੇ। ਗਰਮੀ ਤੋਂ ਰਾਹਤ ਮਿਲੀ ਹੋਈ ਹੈ। ਗਰਮੀ ਹੈ ਜਿਹੜੀ ਉਹ ਮਈ ਮਹੀਨੇ ਦੇ ਪਹਿਲੇ ਹਫ਼ਤੇ ਵਿੱਚ ਜਿਹੜੀ ਥੋੜ੍ਹੀ ਜਿਹੀ ਆਪਾਂ ਨੂੰ ਲੂਆਂ ਲੱਗਣ ਲੱਗ ਜਾਂਦੀਆਂ ਨੇ, ਉਹ ਲੂਆਂ ਤੋਂ ਹਜੇ ਰਾਹਤ ਆ ਜਿਹੜੀ ਉਹ ਦਸ ਤਰੀਕ ਤੱਕ ਤਾਂ ਮਿਲੀ ਰਹੂਗੀ। ਹਲਕੇ ਪੱਧਰ ਦੀਆਂ ਹਵਾਵਾਂ ਜਿਹੜੀਆਂ ਉਹ ਚੱਲਣਗੀਆਂ, ਪੂਰਬੀ ਹਵਾਵਾਂ ਦਾ ਜ਼ਿਆਦਾਤਰ ਰੁੱਖ ਆਪਾਂ ਨੂੰ ਦੇਖਣ ਨੂੰ ਮਿਲਦਾ ਰਿਹਾ ਕਰੂਗਾ। ਇਸ ਸਮੇਂ ਤੁਸੀਂ ਪੂਰਬੀ ਹਵਾਵਾਂ ਦੀ ਤਸਵੀਰ ਦੇਖ ਸਕਦੇ ਹੋ, Mosam Punjab T V ਦੇ ਉੱਤੇ ਬੱਦਲਵਾਈ ਦੀ ਤਸਵੀਰ ਦੇਖ ਸਕਦੇ ਹੋ ਕਿ ਦੋ ਤਰੀਕ ਨੂੰ ਸਵੇਰ ਦੇ ਪਹਿਲੇ ਘੰਟੇ ਦੇ ਵਿੱਚ ਜਿਹੜਾ ਇਹ ਬੱਦਲ ਹੈ ਅਸਮਾਨ ਦੇ ਵਿੱਚ ਛਾਇਆ ਹੋਇਆ, ਕਿਣਮਣ ਕਣੀ ਬੂੰਦਾਬਾਂਦੀ ਜਿਹੜੀ ਕਈ ਇਲਾਕਿਆਂ ਦੇ ਵਿੱਚ ਹੋ ਰਹੀ ਹੈ ਤੇ ਧੁੱਪ ਛਾਂ ਵਾਲਾ ਮੌਸਮ ਬਣਨ ਦੀ ਸੰਭਾਵਨਾ ਵੀ ਜਾਪ ਰਹੀ ਹੈ। ਯਾਨੀ ਕਿ ਇਹ ਬੱਦਲਵਾਈ ਦਸ ਗਿਆਰਾਂ ਵਜੇ ਤੱਕ ਟੁੱਟਵੇਂ ਰੂਪ ਵਿੱਚ ਬਣੀ ਰਹੂਗੀ, ਕਿਤੇ ਬੂੰਦਾਬਾਂਦੀ ਹੁੰਦੀ ਰਹੂਗੀ।
ਅਤੇ ਉਸ ਤੋਂ ਬਾਅਦ ਫਿਰ ਧੁੱਪ ਲੱਗੂਗੀ, ਹੁੰਮਸ ਭਰਿਆ ਜਿਹਾ ਮੌਸਮ ਜਿਹਾ ਬਣੂਗਾ, ਫਿਰ ਦੁਪਹਿਰ ਤੋਂ ਬਾਅਦ ਬੱਦਲ ਬਣਨਗੇ। ਇਸ ਤਰ੍ਹਾਂ ਦਾ ਮਾਹੌਲ ਹੈ ਜਿਹੜਾ ਲਗਾਤਾਰ ਬਣੂਗਾ। ਦੋਸਤੋ, ਲਾਈਵ ਦੁਬਾਰਾ ਫੇਰ ਲੈ ਕੇ ਹਾਜ਼ਰ ਹੋਵਾਂਗੇ ਦਸ ਗਿਆਰਾਂ ਵਜੇ ਦੇ ਕਰੀਬ ਫ੍ਰੀ ਹੋਏ, ਚਾਹੇ ਦੋ ਵਜੇ ਦੇ ਕਰੀਬ ਫ੍ਰੀ ਹੋਏ, ਤਾਂ ਤੁਹਾਡੇ ਨਾਲ ਅਪਡੇਟ ਜਿਹੜੀ ਉਹ ਸਾਂਝੀ ਜ਼ਰੂਰ ਕਰਾਂਗੇ। ਤੁਸੀਂ ਘੰਟੀ ਵਾਲਾ ਬਟਨ ਜ਼ਰੂਰ ਦਬਾ ਲਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੁਹਾਡੇ ਇਲਾਕੇ ਦੇ ਮੌਸਮ ਦੀ ਵੀਡੀਓ ਸਾਨੂੰ ਭੇਜਣੀ ਚਾਹੁੰਦੇ ਹੋ, ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਸ਼ੇਅਰ ਕਰ ਸਕਦੇ ਹੋ, ਜਾਂ ਦਰਖਤ ਟੁੱਟਿਆਂ ਦੀ ਜਾਂ ਕੋਈ ਹੋਰ ਨੁਕਸਾਨ ਹੋਇਆ ਹਨੇਰੀ ਦੇ ਨਾਲ, ਉਹ ਵੀਡੀਓ ਸਾਨੂੰ ਸ਼ੇਅਰ ਕਰ ਸਕਦੇ ਹੋ, ਤਾਂ ਜੋ ਅਸੀਂ ਉਹ ਵੀਡੀਓ ਨੂੰ ਅੱਗੇ ਦੋਸਤਾਂ ਮਿੱਤਰਾਂ ਤੱਕ ਜਾਂ ਹੋਰ ਜਿਹੜੇ ਸੋਸ਼ਲ ਨੈਟਵਰਕ ਦੇ ਜ਼ਰੀਏ ਸਰਕਾਰਾਂ ਤੱਕ ਉਹ ਪਹੁੰਚਾ ਸਕੀਏ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਜਿਹੜੀਆਂ ਇਸ ਸਮੇਂ ਆਪਣੇ ਪਟਿਆਲੇ ਦੇ ਵਿੱਚ, ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ, ਮੋਹਾਲੀ, ਚੰਡੀਗੜ੍ਹ ਵਾਲੀ ਸਾਈਡ ਅਤੇ ਇੱਧਰ ਲੁਧਿਆਣੇ ਦੇ ਕੁਝ ਖੇਤਰਾਂ ਦੇ ਵਿੱਚ, ਇਹ ਮਲੇਰਕੋਟਲੇ ਦੇ ਕੁਝ ਖੇਤਰਾਂ ਵਿੱਚ, ਸੰਗਰੂਰ, ਫਾਜ਼ਿਲਕਾ, ਅਬੋਹਰ, ਬਠਿੰਡੇ ਦੇ ਜਾਂ ਹਰਿਆਣੇ ਦੇ ਕੁਝ ਖੇਤਰਾਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਬਣੀ ਹੋਈ ਹੈ। ਅਤੇ ਤੁਸੀਂ ਦੇਖ ਸਕਦੇ ਹੋ ਤਸਵੀਰ ਹਵਾਵਾਂ ਦੀ, ਪੂਰਬੀ ਹਵਾਵਾਂ ਜਿਹੜੀਆਂ ਬਣੀਆਂ ਹੋਈਆਂ ਨੇ। ਕਮੈਂਟ ਜ਼ਰੂਰ ਕਰ ਦਿਓ ਦੋਸਤੋ, ਕਿੱਥੋਂ ਕਿੱਥੋਂ ਤੁਸੀਂ ਸਾਡੇ ਨਾਲ ਜੁੜੇ ਸੀ, ਅਤੇ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਸਾਨੂੰ ਸਪੋਰਟ ਕਰ ਰਹੇ ਨੇ। ਤੁਹਾਡੇ ਤੱਕ ਅਸੀਂ ਸਮੇਂ-ਸਮੇਂ ਦੇ ਉੱਤੇ ਜਿਹੜੀ ਅਪਡੇਟ ਆਉਂਦੀ ਹੈ ਮੌਸਮ ਦੀ ਪਹੁੰਚਾਉਂਦੇ ਰਹਿੰਦੇ ਹਾਂ। ਜਿਵੇਂ ਰਾਤ ਲਾਈਵ ਹੋ ਕੇ ਰਸਤੇ ਵਿੱਚੋਂ ਤੁਹਾਨੂੰ ਦਿਖਾਇਆ ਸੀ ਕਿ ਨੌ ਦਸ ਵਜੇ ਵਾਲੀ ਹਨੇਰੀ ਆ ਜਿਹੜੀ ਉਹ ਥੋੜ੍ਹੀ ਜਿਹੀ ਦਰਮਿਆਨੇ ਪੱਧਰ ਦੀ ਹੋਊਗੀ, ਨੋਰਮਲ ਪੱਧਰ ਦੀ ਹੋਊਗੀ। ਜਿਹੜੀ ਦੂਜੀ ਹਨੇਰੀ ਆਈ ਆ ਉਹ ਥੋੜ੍ਹੀ ਜਿਹੀ ਤੇਜ਼ ਸੀ, ਉਹਦੇ ਨਾਲ ਦਰਖਤ ਵੀ ਪੱਟੇ ਗਏ ਅਤੇ ਕਈ ਥਾਵਾਂ ਬਿਜਲੀ ਵੀ ਜਿਹੜੀ ਬੰਦ ਹੋਈ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ। ਅਤੇ ਬਾਕੀ ਦੋਸਤੋ, ਗੜੇਮਾਰੀ ਵੀ ਥੋੜ੍ਹੀ ਜਿਹੀ ਹੋਈ ਹੈ, ਗਰਜ ਲਿਸਕ ਵੀ ਤੁਸੀਂ ਦੇਖੀ ਹੋਣਗੀਆਂ ਤਸਵੀਰਾਂ ਰਾਤ ਦੀ ਵੀਡੀਓ ਦੇ ਵਿੱਚ ਕਿ ਗਰਜ ਲਿਸਕ ਜਿਹੜੀ ਉਹ ਕਿੰਨੀ ਹੋਈ ਸੀ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣਿਆ। ਅਤੇ ਲਾਈਵ ਤੁਸੀਂ ਜੁੜੇ ਰਹੋ ਸਾਡੇ ਨਾਲ। ਅਸੀਂ ਆਉਣ ਵਾਲੀ ਵੀਡੀਓ ਜਿਹੜੀ ਦਸ ਗਿਆਰਾਂ ਵਜੇ ਤੋਂ ਬਾਅਦ ਤੁਹਾਡੇ ਨਾਲ ਦੁਬਾਰਾ ਜਾਣਕਾਰੀ ਸਾਂਝੀ ਲੈ ਕੇ ਹਾਜ਼ ਕਰਾਂਗੇ ਕਿ ਕਿਸ ਤਰ੍ਹਾਂ ਦਾ ਮਾਹੌਲ ਬਣੂਗਾ ਦੁਬਾਰਾ ਫੇਰ, ਕਿਉਂਕਿ ਪੂਰਬੀ ਹਵਾਵਾਂ ਜਿੰਨੀ ਤੇਜ਼ ਚੱਲਣਗੀਆਂ ਉਨਾ ਇਹ ਸਿਸਟਮ ਫੇਰ ਸਟਰੋਂਗ ਹੁੰਦਾ ਹੋਇਆ ਨਜ਼ਰ ਆਊਗਾ, ਜਿਹੜਾ ਕਿ ਇਸ ਸਮੇਂ ਸਟਰੋਂਗ ਹੁੰਦਾ ਹੋਇਆ ਨਜ਼ਰ ਆ ਰਿਹਾ। ਤੁਸੀਂ ਬੱਦਲਾਂ ਦੀ ਤਸਵੀਰ ਦੇਖ ਸਕਦੇ ਹੋ, ਜਿਹੜੀਆਂ ਸਟਰੋਂਗ ਹੁੰਦੇ ਹੋਏ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਦੋਸਤੋ, Mosam Punjab T V ਤੁਹਾਡੇ ਲਈ ਹਮੇਸ਼ਾ ਤਤਪਰ ਰਹਿੰਦਾ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣ ਦੇ ਲਈ ਕਿ ਕਿਹੋ ਜਿਹਾ ਮੌਸਮ ਰਹੂ, ਕਿਹੋ ਜਿਹੇ ਅੱਜ ਹਾਲਾਤ ਹੋਣਗੇ, ਇਹ ਜਾਣਕਾਰੀ ਤੁਹਾਡੇ ਤੱਕ ਅਸੀਂ ਸਮੇਂ-ਸਮੇਂ ਦੇ ਉੱਤੇ ਪਹੁੰਚਾਉਂਦੇ ਰਹਾਂਗੇ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।